ਅੱਛਾ ਰੰਧਾਵਾ ਸਾਹਿਬ, ਮੇਰਾ ਇੱਕ ਬੜਾ ਮਹੱਤਵਪੂਰਨ ਸਵਾਲ ਆ ਵੀ ਅੱਜ ਕੱਲ ਜਿਹੜੀਆਂ ਕੈਨੇਡਾ ਦੇ ਵਿੱਚ ਫਿਰੌਤੀਆਂ ਦੀਆਂ ਕਾਲਾਂ ਆ ਜਾਂ ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ ਜਾਂਦੀਆਂ ਆ, ਹਾਲਾਂਕਿ ਬੀਸੀ ਦੇ ਵਿੱਚ ਪਿਛਲੇ ਦਿਨੀ ਇੱਕ ਜਿਹੜੇ ਬਿਜ਼ਨਸਮੈਨਾਂ ਦੀ ਮੀਟਿੰਗ ਹੋਈ ਸੀਗੀ, ਉਹਨਾਂ ਨੇ ਜਿਹੜੇ ਲੋਕਲ ਐਮਐਲਏਜ਼ ਜਾਂ ਐਮਪੀਜ਼ ਨੂੰ ਰਿਪੋਰਟਸ ਕੀਤੀਆਂ ਤੇ ਪੁਲਿਸ ਪ੍ਰਸ਼ਾਸਨ ਤੱਕ ਵੀ ਉਹਨਾਂ ਨੇ ਅਪਰੋਚ ਕੀਤੀ।
ਹਾਂਜੀ, ਹੂੰ ਹੂੰ ਬਿਲਕੁਲ।
ਤੇ ਤੁਹਾਡੇ ਅਕੋਰਡਿੰਗ ਕੀ ਲੱਗਦਾ ਵੀ ਜਿਹੜੀ ਸਰਕਾਰ ਆ ਉਹ ਕਿੰਨੀ ਕੁ ਸੁਹਿਰਦ ਆ ਇਸ ਨੂੰ ਠੱਲ ਪਾਉਣ ਦੇ ਲਈ, ਜਾਂ ਪੁਲਿਸ ਪ੍ਰਸ਼ਾਸਨ ਕੀ ਕਹਿਣਾ ਚਾਹੁੰਦਾ ਇਸ ਬਾਰੇ?
ਦੇਖੋ ਜੀ, ਮੈਂ ਸਰਕਾਰ ਦੇ ਬਾਰੇ ਤੇ ਗੱਲ ਨਹੀਂ ਕਰ ਸਕਦਾ।
ਜੀ।
ਅਹ ਮੈਂ ਇਹੀ ਕਹਾਂਗਾ ਕਿ ਇਹ ਇਹ ਜਿਹੜੀ ਇਸ਼ੂ ਸਾਡੇ ਆਈ ਆ, ਜਿੱਦਾਂ ਤੁਸੀਂ ਗੱਲ ਕੀਤੀ ਐਕਸਟੋਰਸ਼ਨ ਦੀ ਗੱਲ ਆਈ ਆ, ਫਰਾਡਸ ਦੀ ਗੱਲ ਆਈ ਆ, ਇਹ ਸਾਡੇ ਕਮਿਊਨਿਟੀ 'ਚ ਵੱਡੀ ਇਸ਼ੂਜ਼ ਬਣ ਗਈਆਂ।
ਜੀ, ਹੂੰ ਹੂੰ ਜੀ।
ਇੰਨੀ ਵੱਡੀ ਇਸ਼ੂਜ਼ ਬਣ ਗਏ, ਜਿੱਦਾਂ ਤੁਸੀਂ ਗੱਲ ਕਰ ਰਹੇ ਸਰੀ 'ਚ ਜਿਹੜਾ ਟਾਊਨ ਹਾਲ ਹੋਇਆ ਸੀ, ਉੱਥੇ ਪੁਲਿਸ ਆਫਸਰਸ ਵੀ ਆਏ ਸੀ, ਸੀਨੀਅਰ ਪੁਲਿਸ ਆਫਸਰਸ ਵੀ ਆਏ ਸੀ ਉੱਥੇ।
ਜੀ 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 ਜੀ
ਸੋ ਇਹ ਮੈਂ ਕਹਾਂਗਾ, ਮੈਂ ਕੈਲਗਰੀ ਦੀ ਗੱਲ ਕਰਦਾ, ਸਾਡੇ ਲੋਕਲ ਏਰੀਆ 'ਚ ਕੈਲਗਰੀ ਥੋੜਾ ਲੱਕੀ ਜਿਹਾ ਰਿਹਾ, ਕਿਉਂਕਿ ਜਿਹੜੀ ਇਸ਼ੂਜ਼ ਆ ਰਹੀ ਸੀ, ਸਭ ਤੋਂ ਪਹਿਲਾਂ ਆਪਾਂ ਬੀਸੀ 'ਚ ਇਹਦੀ ਨਿਊਜ਼ ਸੁਣੀ ਸੀ, ਫਿਰ ਓਨਟਾਰੀਓ, ਜੀਟੀਏ, ਬਰੈਂਪਟਨ, ਮਿਸੀਸਾਗਾ 'ਚ ਇਹਨਾਂ ਦੀ ਨਿਊਜ਼ ਸੁਣੀ ਆ, ਐਂਡ ਫਿਰ ਐਡਮਿੰਟਨ 'ਚ ਗੱਲ ਹੋਈ ਸੀ।
ਜੀ। ਹੂੰ ਹੂੰ ਜੀ ਜੀ ਬਿਲਕੁਲ। ਹੂੰ ਹੂੰ ਈਵਨ ਐਡਮਿੰਟਨ ਵੀ। ਜੀ
ਇਨਫੈਕਟ ਐਡਮਿੰਟਨ 'ਚ ਤੇ ਆਪਾਂ ਅਹ, ਕਾਫੀ ਆਰਸਨ ਦੀ ਗੱਲ ਹੁੰਦੀ ਹੈ, ਘਰ ਘਰਾਂ ਨੂੰ ਜਲਾਤਾ ਸੀ ਲੋਕਾਂ ਨੇ।
ਜੀ ਹੂੰ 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 ਹੂੰ
ਇਹ ਜਿਹੜੇ ਐਲੀਮੈਂਟਸ ਹੁੰਦੇ ਨੇ, ਇਹਨਾਂ ਇਹਨਾਂ ਨੇ ਨਾ ਕਦੀ ਕਦੀ ਵੈਂਕੂਵਰ ਤੋਂ ਐਡਮਿੰਟਨ ਚੱਲ ਜਾਣਾ, ਐਡਮਿੰਟਨ ਤੋਂ ਕਦੀ ਕੈਲਗਰੀ ਆ ਜਾਣਾ, ਕੈਲਗਰੀ ਤੋਂ ਸ਼ਾਇਦ ਕਦੀ ਜੀਟੀਏ ਚੱਲ ਜਾਣਾ।
ਹੂੰ ਹੂੰ
ਇਹਨਾਂ ਦੀ ਜਿਹੜੀ ਇੰਟੈਲੀਜੈਂਸ ਹੁੰਦੀ ਹੈ, ਇਹ ਆਰਸੀਐਮਪੀ ਕੋਲ ਹੁੰਦੀ ਆ।
ਹੂੰ ਹੂੰ
ਇਨਫੈਕਟ ਆਰਸੀਐਮਪੀ ਨੇ ਇੱਕ ਨੈਸ਼ਨਲ ਇਨਵੈਸਟੀਗੇਟਿਵ ਕਮੇਟੀ ਵੀ ਫਾਰਮ ਕੀਤੀ ਆ, ਜਿਹਦਾ ਪਾਰਟ ਅਸੀਂ ਵੀ ਹੈਗੇ ਆ as a Calgary Police Service.
ਹੂੰ ਹੂੰ ਜੀ।
So Calgary Police Service, Edmonton Police Service, local ਜਿਹੜੀ ਬੀਸੀ ਚ ਪੁਲਿਸ ਸਰਵਿਸ ਹੈਗੀ ਆ, ਸਾਰੇ ਮਿਲ ਜੁਲ ਕੇ ਕੰਮ ਕਰ ਰਹੀਆਂ ਇਸ ਇਸ਼ੂ ਲਈ।
ਹੂੰ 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 ਹੂੰ
ਕੈਲਗਰੀ ਚ ਮੈਂ ਕਹਾਂਗਾ ਅਸੀਂ ਥੋੜਾ ਫੋਰਚੂਨੇਟ ਹੈਗੇ ਆ, ਕਿਉਂਕਿ ਸਾਡੀ ਜਿਹੜੀ ਇੱਕ ਗੱਲ ਆਉਂਦੀ, ਇਹਨੂੰ ਕਹੀਦਾ ਪ੍ਰੋਐਕਟਿਵ ਪੁਲਿਸਿੰਗ।
ਹੂੰ ਹੂੰ ਅੱਛਾ ਜੀ।
ਦੇਖੋ ਜੀ, ਕੈਲਗਰੀ ਲੱਕੀ ਇਹ ਇਹ ਕਰਕੇ ਹੈਗਾ ਕਿਉਂਕਿ ਜਿਹੜੀ ਚੀਜ਼ਾਂ ਦੂਜੇ ਸੂਬੇ 'ਚ ਹੋਈਆਂ ਜਾਂ ਅੰਟੈਰੀਓ 'ਚ ਹੋਈਆਂ, ਉਹਦੇ ਤਿੰਨ ਜਾਂ ਚਾਰ ਮਹੀਨੇ ਬਾਅਦ ਕੈਲਗਰੀ 'ਚ ਹੁੰਦੀਆਂ ਚੀਜ਼ਾਂ, ਤੇ ਕੈਲਗਰੀ 'ਚ ਥੋੜਾ ਸਾਨੂੰ ਟਾਈਮ ਮਿਲ ਜਾਂਦਾ ਕਿ ਉਹ ਜਿਹੜੀ ਚੀਜ਼ਾਂ ਦੂਜੇ ਏਰੀਆ 'ਚ ਹੋ ਰਹੀਆਂ, ਉੱਥੋਂ ਅਸੀਂ ਸਿੱਖ ਕੇ, ਇੰਟੈਲੀਜੈਂਸ ਲੈ ਕੇ ਇੱਥੇ ਥੋੜੀ ਚੀਜ਼ਾਂ ਕਰ ਸਕੀਏ, ਫੋਕਸ ਕਰ ਸਕੀਏ ਐਂਡ ਥੋੜੀ ਪ੍ਰੀਵੈਂਟਿਵ ਐਕਸ਼ਨਸ ਲੈ ਸਕੀਏ।
ਹੂੰ ਹੂੰ ਮਤਲਬ ਉਸ ਚੀਜ਼ ਤੇ ਫੋਕਸ ਕਰ ਸਕੀਏ। ਹੂੰ ਹੂੰ ਜੀ।
That's why we are ਥੋੜਾ ਆਪਾਂ ਸਕਸੈਸਫੁਲ ਰਹਿ ਗਏ। ਬਟ ਯੈਸ, ਕੈਲਗਰੀ 'ਚ ਵੀ ਕਾਲ ਆਈਆਂ ਇਹੋ ਜਿਹੀਆਂ, we are still dealing with them.
ਹੂੰ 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 ਹੂੰ
ਸਾਡੇ ਕੋਲ ਕੈਲਗਰੀ ਪੁਲਿਸ 'ਚ ਇਨਵੈਸਟੀਗੇਟਿਵ ਯੂਨਿਟ ਬਣਾਇਆ ਗਿਆ ਜਸਟ ਫਾਰ these ਕਾਲਸ।
ਹੂੰ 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 ਹੂੰ
ਤੇ ਮੈਂ ਸੁਣਨ ਵਾਲਿਆਂ ਨੂੰ ਇਹੀ ਕਹਾਂਗਾ ਕਿ ਪਲੀਜ਼ ਪਹਿਲੀ ਗੱਲ, ਅਗਰ ਇਹੋ ਜਿਹੀ ਇਸ਼ੂਜ਼ ਆਂਦੀ ਹੈ, ਰਿਪੋਰਟ ਜ਼ਰੂਰ ਕਰਿਓ, ਕਿਉਂਕਿ ਜਿਹੜੀ ਧਮਕੀਆਂ ਆਉਂਦੀਆਂ, ਇਹਦੇ 'ਚ ਇਹੀ ਕਿਹਾ ਜਾਂਦਾ ਕਿ ਤੁਸੀਂ ਅਗਰ ਪੁਲਿਸ ਕੋਲ ਜਾਓਗੇ, ਤੁਹਾਡੇ ਨਾਲ ਇਹ ਹੋਊਗਾ ਜਾਂ ਇਹ ਹੋਊਗਾ।
ਹੂੰ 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 ਜੀ।
ਬਟ ਇਹੀ ਡਰ ਨਾਲ ਜਦੋਂ ਅਗਰ ਤੁਸੀਂ ਪੁਲਿਸ ਕੋਲ ਨਹੀਂ ਆਉਂਦੇ, ਇੱਕ ਤੇ ਤੁਹਾਡੀ ਸੇਫਟੀ ਦੀ ਤੇ ਇਸ਼ੂ ਆਊਗੀ, ਦੂਜੀ ਗੱਲ ਸਾਨੂੰ ਵੀ ਨਹੀਂ ਪਤਾ ਲੱਗਣਾ ਕਿ ਕੌਣ ਇਨਵੋਲਵਡ ਹੈਗਾ ਇਹ ਚੀਜ਼ਾਂ 'ਚ, ਕਿਉਂਕਿ ਸਾਡੇ ਕੋਲ ਵੀ ਕਾਫੀ ਇਹੋ ਜਿਹੇ ਇਨਵੈਸਟੀਗੇਟਿਵ ਟੂਲ, ਇੰਟੈਲੀਜੈਂਸ ਟੂਲਸ ਹੁੰਦੇ ਨੇ ਜਿਹੜੇ ਜਿਨ੍ਹਾਂ ਬਾਰੇ ਆਪਾਂ ਸ਼ੇਅਰ ਨਹੀਂ ਕਰ ਸਕਦੇ, ਬਟ ਸਾਨੂੰ ਵੀ ਥੋੜਾ ਪਤਾ ਜਿਹਾ ਹੁੰਦਾ ਕਿ ਕੌਣ ਕਿੱਥੇ ਹੈਗਾ, ਕੋ ਕਿਹੜੇ ਗੈਂਗਸ ਇਨਵੋਲਵ ਨੇ ਇਨਵੋਲਵ ਨੇ ਆਰਗੇਨਾਈਜ਼ਡ ਕ੍ਰਾਈਮ ਜਿਹੜੀ ਇਨਵੋਲਵ ਹੁੰਦੀ ਆ।
ਹਾਂ ਹਾਂ ਹੂੰ ਹੂੰ ਜੀ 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 ਬਿਲਕੁਲ। ਜੀ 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 ਹੂੰ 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 ਜੀ ਜੀ
ਉਹਦੇ ਬਾਅਦ ਜਿਹੜੀ ਸੇਫਟੀ ਦੀ ਜਿਹੜੀ ਆਪਾਂ ਗੱਲ ਕਰ ਰਹੇ ਹਾਂ, ਸੇਫਟੀ ਦੇ ਬਾਅਦ ਦੀ ਗੱਲ ਹੁੰਦੀ ਆ ਇਨਫੋਰਮੇਸ਼ਨ ਔਨ ਪ੍ਰੀਵੈਂਟਿਵ ਮੈਜਰਸ, ਕਿ ਤੁਸੀਂ ਅੱਗੇ ਜਾ ਕੇ ਕਿੱਦਾਂ ਇਹਨੂੰ ਪ੍ਰੀਵੈਂਟ ਕਰ ਸਕਦੇ ਹੋ, ਸੇਫਟੀ ਮੈਜਰਸ ਕਿੱਦਾਂ ਲੈ ਸਕਦੇ ਹੋ, ਰਾਈਟ?
ਹੂੰ ਹੂੰ ਜੀ ਹੂੰ ਹੂੰ ਜੀ ਜੀ ਜੀ
ਉਹਦੇ ਵੀ ਆਪਾਂ ਗੱਲ ਕਰ ਸਕਦੇ ਹਾਂ। ਕਾਫੀ ਵਾਰੀ ਆਪਾਂ ਜਾਂਦੇ ਵੀ ਹੈਗੇ, ਬਿਜ਼ਨੈਸਿਸ ਨਾਲ ਗੱਲ ਕਰਦੇ ਹਾਂ, ਅਗਰ ਕਿਸੇ ਨੂੰ ਇਸ਼ੂਜ਼ ਆਉਂਦੀਆਂ, how to how to remain vigilant, ਤੇ ਅਗਰ ਇਹੋ ਜਿਹੀ ਕੋਈ ਕਾਲਸ ਆਉਂਦੀ ਆ ਤਾਂ ਤੁਹਾਨੂੰ ਕੀ ਕਰਨਾ ਚਾਹੀਦਾ।
ਬਿਲਕੁਲ। ਜੀ।
ਫੋਰ ਐਗਜ਼ਾਮਪਲ, ਅਗਰ ਤੁਹਾਨੂੰ ਕੋਈ ਇੰਜ ਦੀ ਕਾਲ ਕਰਦਾ, make sure you report it right away instead of waiting. Wait ਕਰੋਗੇ, ਅਗਰ ਤੁਸੀਂ ਵੇਟ ਕਰਦੇ ਹੋ, ਫਿਰ ਜਿਹੜੀ ਇਨਵੈਸਟੀਗੇਸ਼ਨਸ ਹੁੰਦੀਆਂ ਉਹ ਫਿਰ ਲੇਟ ਸ਼ੁਰੂ ਹੁੰਦੀਆਂ।
ਬਿਲਕੁਲ।
ਅਗਰ ਲੇਟ ਸ਼ੁਰੂ ਹੋਣਗੀਆਂ, ਕਾਫੀ ਵਾਰੀ ਕਾਫੀ ਲੋਕੀ ਇਹੋ ਜਿਹੇ ਨੇ ਜਿਹੜੇ ਵਿਕਟਮਸ ਬਣ ਆਲਰੇਡੀ ਬਣ ਚੁੱਕੇ ਨੇ। So we want to make sure ਕਿ ਸਾਰੀ ਕਮਿਊਨਿਟੀ ਸਾਡੇ ਕੋਲ ਆਵੇ, ਸਾਡੇ ਨਾਲ ਮਿਲ ਜੁਲ ਕੇ ਕੰਮ ਕਰੀਏ।
ਜੀ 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 ਹੂੰ ਹੂੰ ਜੀ ਜੀ
ਸੋ ਮੈਂ ਜ਼ਰੂਰ ਕਹਾਂਗਾ ਕਿ ਦੇਖੋ ਜੀ, ਅਗਰ ਕੋਈ ਕਹਿੰਦਾ ਕਿ ਪੁਲਿਸ ਨੇ ਹੀ ਸਾਰਾ ਕੰਮ ਕਰਨਾ, ਮੈਂ ਨਹੀਂ ਮੰਨਦਾ ਕਿ ਇਹ ਚੀਜ਼ ਪੋਸੀਬਲ ਹੋ ਸਕਦੀ ਹੈ।
ਉਹਨਾਂ ਨੂੰ ਵੀ ਕੋਆਪਰੇਟ ਕਰਨਾ ਪਊਗਾ।
ਕਮਿਊਨਿਟੀ ਨੂੰ ਤੇ ਪੁਲਿਸ ਨੂੰ ਮਿਲ ਜੁਲ ਕੇ ਹੈਂਡ ਇਨ ਹੈਂਡ ਕੰਮ ਕਰਨਾ ਪਊਗਾ, ਹੈਂਡ ਇਨ ਹੈਂਡ ਸਾਰਾ ਕੁਝ ਇਸ਼ੂਜ਼ ਨੂੰ ਦੇਖਣਾ ਪੈਣਾ।
ਜੀ ਜੀ
ਐਂਡ ਜਿੱਥੇ ਤੁਸੀਂ ਗੱਲ ਕਰਦੇ ਸੀ, ਸਰਕਾਰ ਦੀ ਗੱਲ ਹੁੰਦੀ ਹੈ, ਪੁਲਿਸ ਤੇ ਗਵਰਨਮੈਂਟ ਤੇ ਕਮਿਊਨਿਟੀ ਤਿੰਨਾਂ ਨੇ ਇਕੱਠੇ ਕੰਮ ਕਰਨਾ, and that's what we are trying to do in Calgary.
ਹੂੰ ਹੂੰ ਜੀ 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 ਕਿਉਂਕਿ ਉਹ ਸਿੱਧੂ ਮੂਸੇਵਾਲੇ ਦੀ ਇੱਕ ਲਾਈਨ ਸੀ ਵੀ ਕਰੇਂਗਾ ਤਰੱਕੀ ਪੁੱਤ ਹੇਟ ਮਿਲੂਗੀ। ਹੁਣ ਬਿਜ਼ਨਸਮੈਨ ਆਪਣਾ ਦਿਨ ਰਾਤ ਮਿਹਨਤ ਕਰਦੇ ਆ, ਇੰਨਾ ਕਾਰੋਬਾਰ ਸੈੱਟ ਕਰਦੇ ਆ, ਜਦੋਂ ਫਿਰ ਇਸ ਤਰ੍ਹਾਂ ਦੀਆਂ ਫਿਰੌਤੀਆਂ ਦੀ ਕਾਲ ਜਾਂ ਜਾਨੋਂ ਮਾਰਨ ਦੀਆਂ ਧਮਕੀਆਂ ਆਉਂਦੀਆਂ, ਕੁਛ ਤਾਂ ਈਵਨ ਮਤਲਬ ਕੈਨੇਡਾ ਨੂੰ ਛੱਡ ਕੇ ਜਾਣ ਦੀਆਂ ਗੱਲਾਂ ਵੀ ਕਰਨ ਲੱਗ ਪਏ ਆ। ਸੋ ਬਿਲਕੁਲ ਤੁਹਾਡੀ ਗੱਲ ਠੀਕ ਆ ਵੀ ਸਰਕਾਰ ਨੂੰ, ਕਮਿਊਨਿਟੀ ਨੂੰ ਜਾਂ ਜਿਨ੍ਹਾਂ ਨੂੰ ਇੱਦਾਂ ਦੀਆਂ ਕਾਲਾਂ ਆਉਂਦੀਆਂ ਉਹਨਾਂ ਨੂੰ ਤੁਹਾਡੇ ਕੋਲ ਰਿਪੋਰਟ ਕਰਨੀ ਬਣਦੀ ਹੈ ਤਾਂ ਜੋ ਤੁਸੀਂ ਉਸ ਤਹਿ ਤੱਕ ਪਹੁੰਚ ਸਕੋ।
ਬਿਲਕੁਲ ਜੀ, ਬਿਲਕੁਲ ਜੀ,
ਅੱਛਾ, ਅਗਲਾ ਮੇਰਾ ਸਵਾਲ ਇਹ ਸੀਗਾ ਰੰਧਾਵਾ ਸਾਹਿਬ ਵੀ ਜਿਹੜਾ ਨੌਂ ਇੱਕ ਇੱਕ ਕਾਲ ਆ, ਕਈਆਂ ਨੂੰ ਨਹੀਂ ਪਤਾ ਜਿਹੜੇ ਮੰਨ ਲਓ ਨਵੇਂ ਆਉਂਦੇ ਆ, ਵੀ ਕਿਸੇ ਵੇਲੇ ਉਹ ਇੰਡੀਆ ਨੂੰ ਕਾਲ ਲਾਉਣ ਲੱਗਦੇ ਆ, ਗਲਤੀ ਨਾਲ ਲੱਗ ਜਾਂਦੀ ਆ।
ਹਾਂਜੀ, ਬਿਲਕੁਲ ਜੀ,
ਮੈਨੂੰ ਇਹ ਦੱਸਿਆ ਜਾਵੇ ਨੌਂ ਇੱਕ ਇੱਕ ਕਾਲ ਕਿਹੜੇ ਹਾਲਾਤਾਂ ਦੇ ਵਿੱਚ ਕਰਨੀ ਚਾਹੀਦੀ ਆ?
ਬਿਲਕੁਲ ਜੀ,
ਕੀ ਜਦੋਂ ਨੌਂ ਇੱਕ ਇੱਕ ਕਾਲ ਗਲਤੀ ਨਾਲ ਵੀ ਲੱਗ ਜਾਂਦੀ ਆ, ਉਹ ਕਾਲ ਪੂਰੀ ਹੋਣ ਦੇਣੀ ਚਾਹੀਦੀ ਜਾਂ ਕੱਟ ਦੇਣੀ ਚਾਹੀਦੀ ਹੈ? ਤੇ ਜਦੋਂ ਤੁਸੀਂ ਦੁਬਾਰਾ ਉਹਨਾਂ ਨੂੰ ਕਾਲ ਕਰਦੇ ਹੋ, ਉਸ ਦਾ ਜਵਾਬ ਨਹੀਂ ਦਿੰਦੇ, ਤੇ ਫਿਰ ਤੁਸੀਂ ਕੀ ਕਰਦੇ ਹੋ?
ਬਿਲਕੁਲ ਜੀ। ਦੇਖੋ ਜੀ, ਜਿਹੜਾ ਨੌਂ ਇੱਕ ਇੱਕ ਕਾਲ ਜਿਹੜੀ ਹੁੰਦੀ ਹੈ, ਜਿਹੜਾ ਨੰਬਰ ਨੌਂ ਇੱਕ ਇੱਕ ਹੈਗਾ, ਇਹ ਐਮਰਜੈਂਸੀ ਲਈ ਹੀ ਹੈਗਾ।
ਜੀ।
ਐਮਰਜੈਂਸੀ ਦਾ ਮਤਲਬ ਕੀ ਹੁੰਦਾ? ਐਮਰਜੈਂਸੀ ਦਾ ਇਹੀ ਮਤਲਬ ਹੁੰਦਾ ਕਿ ਅਗਰ ਜਿੱਥੇ ਤੁਸੀਂ ਹੈਗੇ ਹੋ, ਜਿਹੜੀ ਸਿਚੁਏਸ਼ਨ 'ਚ ਤੁਸੀਂ ਹੈਗੇ ਹੋ, ਉਹਦੇ 'ਚ ਤੁਹਾਡੇ ਲਾਈਫ ਨੂੰ ਰਿਸਕ ਹੈਗਾ ਜਾਂ ਤੇ ਤੁਹਾਡੇ ਫੈਮਿਲੀ ਦੇ ਲਾਈਫ ਨੂੰ ਰਿਸਕ ਹੈਗਾ, ਇਮੀਡੀਏਟ ਰਿਸਕ ਹੈਗਾ, ਜਾਂ ਤੇ ਤੁਹਾਡੀ ਪ੍ਰਾਪਰਟੀ ਨੂੰ ਰਿਸਕ ਹੈਗਾ।
ਹੂੰ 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 ਜੀ।
ਇਮੀਡੀਏਟ ਆਪਾਂ ਗੱਲ ਕਰਦੇ ਹਾਂ। ਅਗਰ ਤੁਹਾਨੂੰ ਇਮੀਡੀਏਟ ਰਿਸਕ ਨਹੀਂਗਾ, ਫੋਰ ਐਗਜ਼ਾਮਪਲ ਕਿਸੇ ਦੇ ਘਰ 'ਚ ਚੋਰੀ ਹੋ ਅ, ਕਿਸੇ ਦੇ ਘਰ 'ਚ ਚੋਰੀ ਹੋਈ, let's say to ਦੋ ਦਿਨ ਪਹਿਲਾਂ, ਤੁਸੀਂ ਬਾਹਰ ਵਕੇਸ਼ਨ ਲਈ ਗਏ ਸੀ, ਤੁਸੀਂ ਹੁਣ ਵਾਪਸ ਆਏ ਹੋ, ਤੁਹਾਨੂੰ ਪਤਾ ਲੱਗਿਆ ਚੋਰੀ ਹੋਈ ਆ।
ਹੂੰ ਹੂੰ ਜੀ। ਹੂੰ ਜੀ।
ਇਹਦੇ 'ਚ ਇੱਕ ਤੇ ਤੁਹਾਡੀ ਲਾਈਫ ਨੂੰ ਡੇਂਜਰ ਨਹੀਂ, ਜਿਹੜਾ ਕੁਝ ਪ੍ਰਾਪਰਟੀ 'ਚ ਚੋਰੀ ਹੋ ਉਹ ਤੇ ਹੋ ਹੀ ਗਈ ਸੀ।
ਜੀ। ਹੂੰ ਹੂੰ
ਇਹਦੇ 'ਚ ਤੁਹਾਨੂੰ ਦੂਜੀ ਆਪਸ਼ਨ ਹੈਗੀ ਨਾਨ ਐਮਰਜੈਂਸੀ ਨੰਬਰ ਕਾਲ ਕਰਨ ਦੀ। ਨਾਨ ਐਮਰਜੈਂਸੀ ਇਹੀ ਹੁੰਦਾ ਚਾਰ ਜ਼ੀਰੋ ਤਿੰਨ ਦੋ ਛੇ ਛੇ ਇੱਕ ਦੋ ਤਿੰਨ ਚਾਰ, ਦੋ ਛੇ ਛੇ ਇੱਕ ਦੋ ਤਿੰਨ ਚਾਰ।
ਹੂੰ ਹੂੰ ਜੀ। ਜੀ ਜੀ।
ਇਹਦੇ 'ਚ ਤੁਸੀਂ ਕਾਲ ਕਰਕੇ ਫਿਰ ਵੀ ਰਿਪੋਰਟ ਕਰ ਸਕਦੇ ਹੋ।
ਹੂੰ ਹੂੰ
Depending on the situation, police officer ਤੁਹਾਡੇ ਕੋਲ ਆਣਗੇ, ਤੁਹਾਡੀ ਰਿਪੋਰਟ ਲਿਖਾਣਗੇ ਤੇ ਉਹਦੇ ਬਾਅਦ ਇਨਵੈਸਟੀਗੇਸ਼ਨ ਹੋਊਗੀ।
ਹੂੰ ਹੂੰ ਜੀ।
ਤੇ ਨੌਂ ਇੱਕ ਇੱਕ ਦਾ ਇਹੀ ਮਕਸਦ ਹੁੰਦਾ ਕਿ ਅਗਰ ਤੁਹਾਡੀ ਲਾਈਫ ਨੂੰ, ਤੁਹਾਡੀ ਜਾਨ ਨੂੰ ਖਤਰਾ ਹੈਗਾ ਜਾਂ ਕਿਸੇ ਹੋਰ ਦੀ ਜਾਨ ਨੂੰ ਖਤਰਾ ਜਾਂ ਕੋਈ ਪ੍ਰਾਪਰਟੀ ਨੂੰ ਇਮੀਡੀਏਟ ਖਤਰਾ ਹੈਗਾ, ਫਿਰ ਤੁਸੀਂ ਨੌਂ ਇੱਕ ਇੱਕ ਕਾਲ ਕਰ ਸਕਦੇ ਹੋ।
ਹੂੰ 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 ਹੂੰ
ਤੇ ਤੁਸੀਂ ਗੱਲ ਕੀਤੀ ਸੀ ਕਾਫੀ ਵਾਰੀ ਗ- ਅ, ਲੋਕਾਂ ਨਾਲ ਗਲਤੀ ਨਾਲ ਅ, ਆਪਣੇ ਬਜ਼ੁਰਗ ਨੇ, ਅ, ਆਪਣੇ ਪੇਰੈਂਟਸ ਆਉਂਦੇ ਨੇ ਤੇ ਕੋਈ ਇੰਡੀਆ ਤੋਂ ਕੋਈ ਨਵਾਂ ਆਉਂਦਾ, ਉਹ ਜ਼ਰੂਰ ਨਾ- ਅ, ਕਾ- ਕਾਫੀ ਵਾਰੀ ਇੰਡੀਆ ਜਦੋਂ ਕਾਲ ਕਰਦੇ ਨੇ ਨੌਂ ਇੱਕ ਇੱਕ ਤੁਹਾਡੇ ਤੋਂ ਲੈਣਾ ਪੈਣਾ।
ਲੱਗ ਜਾਂਦਾ। ਹੂੰ ਜੀ। ਹਾਂ, ਉਹ ਵਨ ਵਨ ਲਾਉਣਾ ਪੈਂਦਾ ਹਨ।
ਸੋ ਉਹਦੇ ਚ ਇਹ ਇੱਕ ਤਾਂ ਪਹਿਲੀ ਗੱਲ, ਡਰਨ ਦੀ ਕੋਈ ਗੱਲ ਨਹੀਂ ਹੈਗੀ ਜੀ।
ਜੀ।
ਅਸੀਂ ਨਾ ਕਿਸੇ ਨੂੰ ਡਰਾਉਣ ਲਈ ਆਉਂਦੇ ਹਾਂ, ਅਸੀਂ ਤੁਹਾਡੀ ਸੇਵਾ ਲਈ ਆਉਂਦੇ ਹਾਂ ਟੂ ਮੇਕ ਸ਼ੋਰ ਤੁਸੀਂ ਸੇਫ ਹੈਗੇ ਹੋ।
ਜੀ। ਜੀ ਜੀ।
ਤੇ ਅਗਰ ਗਲਤੀ ਨਾਲ ਨੌਂ ਇੱਕ ਇੱਕ ਤੁਹਾਡੇ ਤੋਂ ਪ੍ਰੈਸ ਹੋ ਜਾਂਦਾ ਜਾਂ ਕਿਸੇ, ਪਲੀਜ਼ ਮੇਕ ਸ਼ੋਰ ਤੁਸੀਂ ਫੋਨ ਥੱਲੇ ਨਾ ਰੱਖੋ।
ਜੀ। ਜੀ।
ਪਲੀਜ਼ ਮੇਕ ਸ਼ੋਰ, ਕਿਉਂਕਿ ਜਦੋਂ ਹੀ ਤੁਸੀਂ ਨੌਂ ਇੱਕ ਇੱਕ ਕਾਲ ਕਰੋਗੇ, ਕੋਈ ਡਿਸਪੈਚ, ਸਾਡੇ ਇੱਕ ਡਿਸਪੈਚਰ ਹੁੰਦੇ ਨੇ, ਉਹਨਾਂ ਨੇ ਤੁਹਾਡੇ ਨਾਲ ਗੱਲ ਕਰਨੀ ਆ।
ਜੀ।
ਉਹਨਾਂ ਨਾਲ ਗੱਲ ਕਰ ਲਿਓ। ਉਹਨਾਂ ਨੇ ਤੁ- ਉਹਨਾਂ ਨੂੰ ਤੁਸੀਂ ਕਹਿ ਸਕਦੇ ਹੋ ਕਿ ਮਿਸਟੇਕ ਨਾਲ ਹੋ ਗਿਆ।
ਹਾਂ ਹਾਂ।
ਤੁਸੀਂ ਦੱਸ ਸਕਦੇ ਹੋ ਤੁਹਾਡੇ ਨਾਲ ਕੌਣ ਹੈ। ਤੁਹਾਨੂੰ ਉਹਨਾਂ ਨੇ ਥੋੜੇ ਸਵਾਲ ਪੁੱਛਣੇ ਟੂ ਮੇਕ ਸ਼ੋਰ ਕਿ ਤੁਸੀਂ ਤੁਹਾਡੀ ਸੇਫਟੀ ਹੈਗੀ ਆ।
ਜੀ ਜੀ ਜੀ।
ਇੰਜ ਨਾ ਹੋਏ ਕਿਸੇ ਨੇ ਤੁਹਾਡੇ ਪਿੱਛੇ ਚਾਕੂ ਜਾਂ ਫੜਿਆ ਤੇ ਤੁਸੀਂ ਨੌਂ ਇੱਕ ਇੱਕ ਤੇ ਗੱਲ ਕਰ ਰਹੇ ਹੋ, ਕਿਉਂਕਿ ਉਹ ਵੀ ਕਦ ਕਾਫੀ ਵਾਰੀ ਹੁੰਦਾ।
ਹਾਂ ਹਾਂ। ਜੀ ਜੀ, ਬਿਲਕੁਲ। ਜੀ ਜੀ।
ਸੋ ਉਹਨਾਂ ਨੇ ਇੱਕ ਤੁਹਾਨੂੰ ਥੋੜੇ ਸਵਾਲ ਪੁੱਛਣੇ, ਤੁਹਾਨੂੰ ਤੁਹਾਡੀ ਲੋਕੇਸ਼ਨ ਪੁੱਛਣੀ ਆ ਤੇ ਪਲੀਜ਼ ਮੇਕ ਸ਼ੋਰ ਤੁਸੀਂ ਫੋਨ ਤੇ ਹੀ ਰਹੋ, ਉਹਨਾਂ ਨਾਲ ਗੱਲ ਕਰ ਲਿਓ।
ਜੀ ਜੀ। ਹਾਂ ਹਾਂ। ਹਾਂ।
ਅਗਰ ਕਾਫੀ ਵਾਰੀ ਇਹ ਵੀ ਹੁੰਦਾ ਕਿ ਤੁਹਾਡੇ ਤੋਂ ਇੰਗਲਿਸ਼ ਇੰਗਲਿਸ਼ ਦੀ ਪ੍ਰੋਬਲਮ ਹੁੰਦੀ ਆ ਜਾਂ ਸਾਡੇ ਪੇਰੈਂਟਸ ਨੂੰ ਕਦੀ ਪ੍ਰੋਬਲਮ ਹੁੰਦੀ ਹੈ, ਤੁਸੀਂ ਕਹਿ ਸਕਦੇ ਹੋ ਉਹਨਾਂ ਨੂੰ ਪੰਜਾਬੀ।
ਨਹੀਂ ਆਉਂਦੀ। ਜੀ ਜੀ। ਹੂੰ। ਜੀ।
ਉਹਨਾਂ ਨੇ ਤੁਹਾਡੇ ਲਈ ਪੰਜਾਬੀ ਟਰਾਂਸਲੇਟਰ ਲੱਭਣੇ ਆ ਤੇ ਉਹਨਾਂ ਨੇ ਫਿਰ ਪੰਜਾਬੀ ਟਰਾਂਸਲੇਟਰਸ ਨੇ ਤੁਹਾਡੇ ਨਾਲ ਗੱਲ ਕਰਨੀ ਪੰਜਾਬੀ, ਹਿੰਦੀ, ਉਰਦੂ ਜਾਂ ਕੋਈ ਵੀ ਲੈਂਗੁਏਜ।
ਜੀ। ਹੂੰ ਹੂੰ।
ਉਹ ਤੋਂ ਉਹਨਾਂ ਨੇ ਤੁਹਾਨੂੰ ਸੇਮ ਸਵਾਲ ਪੁੱਛਣੇ in that language. So make sure ਤੁਸੀਂ ਫੋਨ ਤੇ ਹੀ ਰਹੋ ਤੇ ਜਦੋਂ ਤੱਕ ਤੁਸੀਂ ਫੋਨ ਤੇ ਹੈਗੇ, ਉਦੋਂ ਤੱਕ ਸਾਡੀ ਪੁਲਿਸ ਰਿਸਪੌਂਡ ਕਰ ਰਹੀ ਹੁੰਦੀ ਹੈ।
ਹੂੰ ਹੂੰ ਹੂੰ। ਹੂੰ ਹੂੰ।
ਤੇ ਜਦੋਂ ਅਸੀਂ ਤੁਹਾਡੇ ਘਰ ਆਵਾਂਗੇ, ਤੁਹਾਡੇ ਘਰ ਆ ਕੇ ਅਸੀਂ ਇਹੀ ਚੈੱਕ ਕਰਨਾ ਕਿ ਤੁਸੀਂ ਸੇਫ ਹੈਗੇ ਹੋ।
ਹੂੰ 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 ਹੂੰ।
ਸੋ ਜਦੋਂ ਨੌਂ ਇੱਕ ਇੱਕ ਦੀ ਕਾਲ ਆਂਦੀ ਆ, ਕਾਫੀ ਵਾਰੀ ਲੱਕ- ਲੋਕੀ ਪੁੱਛਦੇ ਆ ਕਿ ਪੁਲਿਸ ਨੂੰ ਅੰਦਰ ਆਣ ਦਈਏ ਕਿ ਨਹੀਂ। ਵੈਨ ਨੌਂ ਇੱਕ ਇੱਕ ਕਾਲ ਆਂਦੀ ਹੈ, ਸਾਨੂੰ ਅੰਦਰ ਆਣਾ ਹੀ ਪੈਂਦਾ, ਲੀਗਲ ਡਿਊਟੀ ਹੁੰਦੀ ਹੈ ਸਾਡੀ।
ਹੂੰ ਹੂੰ। ਹੂੰ ਹੂੰ। ਜੀ ਜੀ, ਬਿਲਕੁਲ।
ਸੋ ਆ ਕੇ ਅੰਦਰ ਇਹੀ ਚੈੱਕ ਕਰਦੇ ਆ ਕਿ ਕੋਈ ਤੁਹਾਨੂੰ ਥ੍ਰੈਟ ਨਹੀਂ ਹੈਗਾ, everything is safe.
Everything is same, safe.
ਕਿਸੇ ਨੂੰ ਕੋਈ ਇਸ਼ੂਜ਼ ਨਹੀਂ ਆ ਰਹੀਆਂ।
ਹੂੰ ਹੂੰ
ਤੇ ਕਾਫੀ ਵਾਰੀ ਤੁਸੀਂ ਦੇਖੋ, ਪੁਲਿਸ ਆਫਸਰਸ ਅੰਦਰ ਜਾ ਕੇ ਚੈੱਕ ਵੀ ਕਰਦੇ ਨੇ, ਕਿਉਂਕਿ ਕਾਫੀ ਵਾਰੀ ਇੰਜ ਵੀ ਹੋਇਆ ਕਿ ਕਿਸੇ ਨੇ ਕਿਸੇ ਕਮਰੇ 'ਚ ਕਿਸੇ ਨੂੰ ਫੜ ਕੇ ਰੱਖਿਆ ਤੇ ਨਾਈਨ ਵਨ ਕੋਈ ਕਾਲ ਵੀ ਕਰ ਲੈਂਦਾ, ਫਿਰ ਉਹਨੂੰ ਧਮਕੀ ਦਿੱਤੀ ਜਾਂਦੀ ਕਿ ਤੂੰ ਅਗਰ ਉਹ ਆਣਗੇ ਕੁਝ ਨਹੀਂ ਕਹਿਣਾ, ਰਾਈਟ?
ਹੂੰ ਹੂੰ ਜੀ ਜੀ।
ਇਹ ਗੱਲਾਂ ਹੁੰਦੀਆਂ। ਸੋ ਆਰ ਜੌਬ, ਸਾਡੀ ਸਾਡਾ ਮਕਸਦ ਤੇ ਸਾਡੀ ਡਿਊਟੀ ਇਹੀ ਹੁੰਦੀ ਹੈ ਕਿ ਅੰਦਰ ਆ ਕੇ ਆਪਾਂ ਚੈੱਕ ਕਰੀਏ everything safe.
ਹੂੰ ਹੂੰ
If everything safe, ਕੋਈ ਪ੍ਰੋਬਲਮ ਨਹੀਂ, ਅਸੀਂ ਚੱਲ ਜਾਣਾ। ਨਾ ਤੁਹਾਡੇ ਤੋਂ ਕੋਈ ਪੇਮੈਂਟ ਦੀ ਗੱਲ ਹੁੰਦੀ ਆ, ਨਾ ਤੁਹਾਡੇ ਤੋਂ ਤੁਹਾਨੂੰ ਤੁਹਾਨੂੰ ਕੁਝ ਕੋਈ ਕਿਸੇ ਨੇ ਕਹਿਣਾ।
ਜੀ ਜੀ
As long as everybody safe, ਅਸੀਂ ਸੇਫ ਦੇਖ ਕੇ ਚੱਲ ਜਾਣਾ। ਇਹਦੇ 'ਚ ਤੁਹਾਨੂੰ ਕੋਈ ਨੈਗੇਟਿਵ ਇਸ਼ੂਜ਼ ਨਹੀਂ ਆਣੀਆਂ, ਨਾ ਤੁਹਾਨੂੰ ਪੇਮੈਂਟ ਕਰਨੀ ਪੈਣੀ ਆ।
ਜੀ ਜੀ
ਕਾਫੀ ਵਾਰੀ ਲੋਕ ਪੁੱਛਦੇ ਨੇ, ਅਗਰ ਫਾਇਰ ਸਰਵਿਸ ਆ ਜਾਂਦੀ ਹੈ, ਤੁਹਾਨੂੰ ਪੇਮੈਂਟ ਕਰਨੀ ਪੈਂਦੀ ਹੈ?
ਹਾਂ
ਨਹੀਂ ਜੀ, ਫਾਇਰ ਸਰਵਿਸ ਅਗਰ ਤੁਹਾਡੇ ਘਰ ਆਉਂਦੀ ਵੀ, ਕਿਉਂਕਿ ਕਾਫੀ ਵਾਰੀ ਇਹੋ ਜਿਹੀ ਕਾਲਸ ਆਉਂਦੀ ਹੈ ਜਿੱਥੇ ਕੋਈ ਕੁਝ ਬੋਲਦਾ ਨਹੀਂ।
ਜੀ ਜੀ
ਸੋ ਸਾਨੂੰ ਇਹ ਨਹੀਂ ਪਤਾ ਕਿ ਪੁਲਿਸ ਦੀ ਲੋੜ ਹੈਗੀ ਹੈ, ਈਐਮਐਸ ਦੀ ਲੋੜ ਹੈਗੀ ਜਾਂ ਫਾਇਰ ਦੀ ਲੋੜ ਹੈਗੀ।
ਬਿਲਕੁਲ। ਜੀ ਜੀ ਜੀ।
ਤੇ ਕਾਫੀ ਵਾਰੀ ਤੁਸੀਂ ਦੇਖੋ ਤਿੰਨੋਂ ਸਰਵਿਸਿਜ਼ ਆ ਜਾਂਦੇ ਨੇ ਘਰ।
ਹੂੰ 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 ਹੂੰ
ਪਹਿਲਾਂ ਪੁਲਿਸ ਨੇ ਆਉਣਾ, ਕਿਉਂਕਿ safety is the number one priority.
ਜੀ ਜੀ।
ਤਾਂ ਉਹਦੇ 'ਚ ਵੀ ਤੁਹਾਨੂੰ you don't have to give any payment, ਨਾ ਤੁਹਾਡੇ ਕੋਈ ਗੱਲ ਤੁਹਾਨੂੰ ਰੀਪਰਕਸ਼ਨਸ ਦੀ ਗੱਲ ਹੋਣੀ ਆ।
ਹੂੰ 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 ਜੀ ਜੀ
ਸੋ ਇਹੀ ਗੱਲ ਹੁੰਦੀ ਹੈ, ਡਰਨ ਦੀ ਲੋੜ ਨਹੀਂ ਹੁੰਦੀ।
ਜੀ।
ਅਸੀਂ ਕਾਫੀ ਵਾਰੀ ਮੇਰੇ ਨਾਲ ਗੋਰੇ ਪੁਲਿਸ ਆਫਸਰਸ ਕੰਮ ਕਰਦੇ ਨੇ, ਕਹਿੰਦੇ ਨੇ ਜਦੋਂ ਆਪਾਂ ਘਰ 'ਚ ਜਾਂਦੇ ਨੇ, ਪੰਜਾਬੀਆਂ ਦੇ, ਇੰਡੀਅਨਸ ਦੇ ਘਰ ਜਾਂਦੇ, ਸਾਨੂੰ ਵਧੀਆ ਲੱਗਦਾ, ਕਿਉਂਕਿ ਕਹਿੰਦੇ ਨੇ ਕਿ ਚਾਹ ਜਾਂ ਪਾਣੀ ਦੀ ਗੱਲ ਹੁੰਦੀ ਆ।
ਹਾਂ ਹਾਂ
ਇਹ ਪੁਲਿਸ ਆਫਸਰ ਨੂੰ ਵਧੀਆ ਲੱਗਦਾ you know to interact with the community.
ਜੀ ਜੀ ਬਿਲਕੁਲ।
So ਇਹਦੇ 'ਚ ਨੈਗੇਟਿਵ ਆਪਾਂ ਸੋਚ
ਸੇਵਾ ਭਾਵਨਾ ਰੱਖਦੇ ਆਪਣੇ।
ਸੇਵ, ਬਿਲਕੁਲ ਜੀ।
ਜੀ ਜੀ ਜੀ।
ਸੋ ਇਹਦੇ 'ਚ ਨੈਗੇਟਿਵ ਚੀਜ਼ ਨਹੀਂ ਹੁੰਦੀ, ਬਸ ਸੇਵਾ ਦੀ ਗੱਲ ਹੁੰਦੀ ਆ ਤੇ ਪੁਲਿਸ ਆਫਸਰ ਨੇ ਆਉਣਾ, ਚੈੱਕ ਕਰਨਾ, ਐਂਡ that's it.
ਹੂੰ ਹੂੰ ਜੀ ਜੀ। ਅੱਛਾ, ਮੈਂ ਉਹ ਤੁਹਾਨੂੰ ਸਵਾਲ ਇੱਕ ਕੀਤਾ ਹੈਗਾ ਵੀ ਜਦੋਂ ਨੌਂ ਇੱਕ ਇੱਕ ਕਾਲ ਕਰਕੇ ਉਹ ਕੱਟ ਦਿੰਦੇ ਆ, ਦੁਬਾਰਾ ਉਹ ਫੋਨ ਨਹੀਂ ਚੱਕਦੇ ਜਦ ਤੁਸੀਂ ਕਰਦੇ ਹੋ ਇੱਕ ਦੋ ਤਿੰਨ ਵਾਰ, ਤੇ ਫਿਰ ਮ- ਮਤਲਬ ਤੁਸੀਂ ਫਿਰ ਕਿੱਦਾਂ ਅਪਰੋਚ ਕਰਦੇ ਹੋ ਉਹਨਾਂ ਤੱਕ?
ਹਾਂਜੀ ਹਾਂਜੀ ਦੇਖੋ ਜੀ, ਜਦੋਂ ਮੈਂ ਕੰਮ ਕਰਦਾ ਹੋਵਾਂ, ਇਹੋ ਜਿਹੀ ਕਾਲ ਆਉਂਦੀ ਆ, ਸਭ ਤੋਂ ਪਹਿਲਾਂ ਗੱਲ ਇਹੀ ਹੁੰਦੀ ਆ ਕਿ ਉਹ ਜਿਨ੍ਹਾਂ ਨੇ ਕਾਲ ਕੀਤੀ, are they in danger?
ਹਾਂ ਜੀ।
ਕਿਉਂਕਿ ਲੋਕਾਂ ਤੋਂ ਇਹ ਇਹ ਵੀ ਹੋਇਆ ਕਿ ਫੋਨ ਤੇ ਕਾਲ ਕਰਨ ਵਾਲੇ ਨੇ ਉਹਨਾਂ ਤੋਂ ਜਿਹੜੇ ਸਸਪੈਕਟ ਹੁੰਦੇ, ਆਫੈਂਡਰ ਹੁੰਦੇ ਨੇ, ਉਹਨਾਂ ਨੇ ਛੀਨ ਲਿਆ ਉਹਨਾਂ ਤੋਂ ਫੋਨ।
ਜੀ। ਹੂੰ ਹੂੰ
ਤੇ ਸਾਡੀ ਗੱਲ ਹੁੰਦੀ ਹੈ ਸੇਫਟੀ ਦੀ, is that person safe?
ਜੀ। ਹੂੰ ਹੂੰ
ਉਹਦੇ 'ਚ ਸਾਡੀ ਰਿਸਪੌਂਸ ਥੋੜੀ ਹੁੰਦੀ ਆ ਸਟ੍ਰਿਕਟ ਜੀ ਹੁੰਦੀ ਆ, ਕਿਉਂਕਿ ਕਾਫੀ ਵਾਰੀ ਤੁਸੀਂ ਦੇਖੋਗੇ ਅਸੀਂ ਘਰ 'ਚ ਨੌਕ ਕਰਦੇ ਹਾਂ, ਕੋਈ ਖੋਲਦਾ ਨਹੀਂ।
ਹੂੰ ਹੂੰ ਜੀ। ਹੂੰ ਹੂੰ
ਅਗਰ ਅੰਦਰੋਂ ਕੋਈ ਆਵਾਜ਼ ਆਉਂਦੀ ਹੈ ਪਰ ਕੋਈ ਦਰਵਾਜ਼ਾ ਨਹੀਂ ਖੋਲ ਰਿਹਾ ਜਾਂ ਕੋਈ ਚੀਕਾਂ ਦੀ ਆਵਾਜ਼ ਆਉਂਦੀ ਹੈ, ਸਾਨੂੰ ਕਦੇ ਕਦੇ ਦੋ ਦਰਵਾਜ਼ੇ ਤੋੜਨੇ ਵੀ ਪੈਂਦੇ ਨੇ।
ਹੂੰ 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 ਜੀ ਜੀ। ਹੂੰ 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 ਹੂੰ
So very serious call. That's why police officers, ਦੇਖੋ ਜੀ, ਜਦੋਂ ਅਸੀਂ ਰਿਸਪੌਂਡ ਕਰਦੇ ਹਾਂ, ਅਸੀਂ ਜਦੋਂ ਗੱਡੀ ਚਲਾਉਂਦੇ ਹਾਂ, ਲਾਈਟਸ ਐਂਡ ਸਾਇਰਨਸ ਫਾਸਟ ਚਲਾਉਂਦੇ ਹਾਂ, that is actually one of the most dangerous things ਜਿਹੜੇ ਪੁਲਿਸ ਆਫਸਰਸ ਕਰਦੇ ਨੇ।
ਹੂੰ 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 ਜੀ
ਕਾਫੀ ਪੁਲਿਸ ਆਫਸਰ ਦੀ ਜਾਨ ਵੀ ਗਈ ਹੈ ਚੀਜ਼ਾਂ 'ਚ, ਕਿਉਂਕਿ ਜਦੋਂ ਤੁਸੀਂ ਗੱਡੀ ਇਹੋ ਜਿਹੀ ਸਪੀਡ 'ਚ ਚਲਾਉਣੀ ਹੈ, ਲਾਈਟਸ, ਰਿਸਕ ਦੀ ਗੱਲ ਆਉਂਦੀ ਆ, ਤੇ ਪੁਲਿਸ ਆਫਸਰਸ ਆਪਣੀ ਜਾਨ ਰਿਸਕ ਤੇ ਲਾ ਕੇ ਤੁਹਾਡੇ ਘਰ ਆ ਰਹੇ ਨੇ।
ਜੀ ਜੀ। ਅੱਛਾ ਜੀ। ਜੀ ਜੀ। ਬਿਲਕੁਲ। ਹੂੰ ਜੀ
ਅਗਰ ਤੁਹਾਨੂੰ ਕੋਈ ਇਸ਼ੂ ਨਹੀਂ ਕਿ ਪਲੀਜ਼ let them ਨੋ, ਫਿਰ ਪੁਲਿਸ ਆਫਸਰ ਨੂੰ ਉਹ ਰਿਸਕ ਲੈਣ ਦੀ ਲੋੜ ਨਹੀਂ ਪੈਂਦੀ।
ਜੀ ਜੀ ਬਿਲਕੁਲ।
ਸੋ ਉਹ ਵੀ ਗੱਲ ਆਉਂਦੀ ਆ, ਤੇ ਸਾਨੂੰ ਇਹ ਵੀ ਨਹੀਂ ਪਤਾ ਕਿੰਨੇ ਪੁਲਿਸ ਆਫਸਰ ਦੀ ਲੋੜ ਪੈਣੀ ਆ।
ਜੀ। ਹੂੰ ਹੂੰ
ਕਾਫੀ ਵਾਰ ਤੁਸੀਂ ਦੇਖੋਗੇ ਪੁਲਿਸ ਦੋ ਤਿੰਨ ਗੱਡੀ ਆ ਜਾਂਦੀਆਂ, ਫਿਰ ਜਿਹੜੀ ਦੂਜੀ ਕਾਲ ਆ ਰਹੀ ਹੈ ਉਹਦੇ ਲਈ ਪੁਲਿਸ ਆਫਸਰਸ ਨਹੀਂ ਗਏ।
ਜੀ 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 ਜੀ
ਸੋ ਉਹਦੇ 'ਚ ਵੀ ਇਹ ਡਿਫਿਕਲਟੀਜ਼ ਆਉਂਦੀ ਆ।
ਜੀ ਜੀ
ਸੋ ਅਗਰ ਤੁਸੀਂ ਗੱਲ ਕਰ ਸਕਦੇ ਹੋ, ਪਲੀਜ਼ ਗੱਲ ਕਰੋ।
ਮਤਲਬ ਇਨ ਸ਼ਾਰਟ ਵੀ ਅ, ਤੁਹਾਨੂੰ ਰਿਸਪੌਂਡ ਕਰਨਾ ਚਾਹੀਦਾ।
ਕਰਨਾ ਚਾਹੀਦਾ, ਹਾਂਜੀ।
ਹਾਂ ਜੀ।
ਤੁਹਾਨੂੰ ਰਿਸਪਾਂਸ ਦਿਓ ਤੇ ਤੁਹਾਡੇ ਰਿਸਪਾਂਸ ਤੇ ਤੁਹਾਡਾ ਸਾਡਾ ਜਿਹੜਾ ਰਿਸਪਾਂਸ ਹੋਊਗਾ, ਉਹ ਡਿਪੈਂਡ ਕਰੂਗਾ।
ਜੀ ਜੀ
ਤੇ ਅਗਰ ਕਹਿੰਦੇ ਹੋ ਤੁਸੀਂ ਸੇਫ ਹੈਗੇ ਹੋ, ਗਲਤੀ ਨਾਲ ਹੋ ਗਿਆ, ਇੱਕ ਕਾਰ ਆਊਗੀ instead of two three cars.
ਜੀ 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 ਜੀ
ਸੋ ਉਹ ਕਰਕੇ ਅਸੀਂ ਇਹੀ ਕਮਿਊਨਿਟੀ ਨੂੰ ਕਹਿੰਦੇ ਕਿ ਮੇਕ ਸ਼ੋਰ ਤੁਸੀਂ ਗੱਲ ਕਰੋ।
ਜੀ ਜੀ ਅੱਛਾ ਰੰਧਾਵਾ ਜੀ, ਇੱਕ ਮੇਰਾ ਹੋਰ ਬੜਾ ਇੰਪੋਰਟੈਂਟ ਸਵਾਲ ਸੀਗਾ ਡੋਮੈਸਟਿਕ ਵਾਇਲੈਂਸ ਦਾ।
ਹਾਂਜੀ,
ਖਾਸ ਕਰਕੇ ਅੱਜ ਕੱਲ੍ਹ ਜਿਹੜੇ ਕੈਨੇਡਾ ਦੇ ਵਿੱਚ ਰਿਸ਼ਤੇ ਆ, ਚਾਹੇ ਉਹ ਮੀਆਂ ਬੀਵੀ ਦਾ ਹੋਵੇ, ਭੈਣ ਭਾਈ ਦਾ ਹੋਵੇ, ਭਾਈਆਂ ਭਾਈਆਂ ਦਾ ਹੋਵੇ, ਰਿਸ਼ਤੇ ਇੰਨੇ ਨਾਜ਼ੁਕ ਹੋ ਗਏ ਕਿ ਜਲਦੀ ਟੁੱਟ ਜਾਂਦੇ ਆ। ਮੀਆਂ ਬੀਵੀ ਦੇ ਵਿੱਚ ਕਿਸੇ ਵੇਲੇ ਛੋਟੀ ਛੋਟੀਆਂ ਗੱਲਾਂ ਤੋਂ ਤਕਰਾਰ ਇੰਨੀ ਵੱਧ ਜਾਂਦੀ ਹੈ ਕਿ ਸੈਪਰੇਸ਼ਨ ਤੱਕ ਗੱਲ ਪਹੁੰਚ ਜਾਂਦੀ ਹੈ।
ਬਿਲਕੁਲ।
ਜਦੋਂ ਫਿਰ ਨੌਂ ਇੱਕ ਇੱਕ ਕਾਲ ਆਉਂਦੀ ਆ ਤੁਹਾਨੂੰ ਜਾਂ ਤੁਹਾਡੀ ਡਿਊਟੀ ਲੱਗ ਜਾਂਦੀ ਆ ਉਸ ਘਰ ਵਿੱਚ ਜਾਣ ਦੀ, ਮੀਆਂ ਬੀਬੀ ਦੇ ਕੇਸ ਦੇ ਵਿੱਚ ਦੀ ਗੱਲ ਕਰਦਾ ਮੈਂ ਵੀ, ਉਸ ਟਾਈਮ ਫਿਰ ਤੁਸੀਂ ਤੁਹਾਡੀ ਜਿਹੜੀ ਲਾਅ ਦੇ ਕਾਨੂੰਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਦੇ ਹੋ ਜਾਂ ਤੁਹਾਡੇ ਕੋਲ ਕੁਝ ਅਜਿਹੇ ਅਧਿਕਾਰ ਹੁੰਦੇ ਆ ਵੀ ਉਸ ਰਿਸ਼ਤੇ ਨੂੰ ਕਿਸੇ ਨਾ ਕਿਸੇ ਹੱਦ ਤੱਕ ਟੁੱਟਣੋਂ ਬਚਾਇਆ ਜਾ ਸਕੇ?
ਹੂੰ ਹੂੰ ਬਿਲਕੁਲ ਜੀ। ਦੇਖੋ ਜੀ, ਜਿਹੜੀ ਡੋਮੈਸਟਿਕ ਵਾਇਲੈਂਸ ਦੀ ਆਪਾਂ ਗੱਲ ਕਰਦੇ ਹਾਂ, ਇਹ ਕੈਲਗਰੀ ਜਾਂ ਕਿਸੇ ਵੀ ਸ਼ਹਿਰ 'ਚ ਸਭ ਤੋਂ ਸੀਰੀਅਸ ਕਾਲ ਹੁੰਦੀ ਆ, ਕਿਉਂਕਿ ਨਿਊਜ਼ 'ਚ ਵੀ ਆਉਂਦਾ ਕਾਫੀ ਵਾਰੀ, ਜਦੋਂ ਗੱਲ ਵੱਧ ਜਾਂਦੀ ਆ, ਜਦੋਂ ਕੋਈ ਇਹੋ ਜਿਹੇ ਸਟੈਪ ਲੈ ਲੈਂਦਾ ਜਿੱਥੋਂ ਪਿੱਛੇ ਆਉਣਾ ਜਾਂ ਮੁੜਨਾ ਔਖਾ ਹੁੰਦਾ।
ਜੀ। ਹੂੰ
ਫੋਰ ਐਗਜ਼ਾਮਪਲ, ਕਿਸੇ ਦਾ ਮਰਡਰ ਹੋ ਜਾਂਦਾ ਕਦੀ ਕਦੀ, ਜਾਂ ਕਿਸੇ ਨੂੰ ਇੰਨੀ ਜ਼ੋਰ ਦੀ ਮਾਰਿਆ ਜਾਂਦਾ ਹਥਿਆਰ ਨਾਲ ਕਿ ਕਾਫੀ ਇੰਜਰੀਜ਼ ਆਉਂਦੀ ਆ।
ਹੂੰ ਜੀ ਹੂੰ ਹੂੰ ਜੀ ਹੂੰ ਹੂੰ
ਇਹੀ ਕਾਲਸ ਜਿਹੜੀ ਹੁੰਦੀ ਆ, because ਇਹ ਕਾਰਨ ਕਰਕੇ ਜਿੱਥੇ ਇੰਜਰੀ ਜ਼ਿਆਦਾ ਹੁੰਦੀ ਆ, ਇਹ ਕਾਲਸ ਬਹੁਤ ਸੀਰੀਅਸਲੀ ਲਿੱਤੀ ਜਾਂਦੀ ਆ by the Calgary Police Service or any police service, ਤੇ ਜਿਹੜਾ ਇਹਦਾ ਰਿਸਪਾਂਸ ਵੀ ਹੁੰਦਾ, ਕਾਫੀ ਸੀਰੀਅਸ ਰਿਸਪਾਂਸ ਹੁੰਦਾ।
ਹੂੰ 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 ਜੀ।
ਸੋ ਜਦੋਂ ਕੋਈ ਕਿਸੇ ਨਾਲ ਅਣਬਣ ਜਿਹੀ ਹੋ ਜਾਂਦੀ ਆ, ਤੂੰ ਤੂੰ ਮੈਂ ਮੈਂ, ਦੇਖੋ ਜੀ, ਸਾਰਿਆਂ ਨਾਲ ਸਾਰਿਆਂ ਘਰਾਂ 'ਚ ਇਸ਼ੂਜ਼ ਹੁੰਦੀ ਹੈ।
ਬਿਲਕੁਲ ਹੁੰਦੀ ਹੈ।
ਮੈਂ ਇਹ ਨਹੀਂ ਕਹਿ ਸਕਦਾ ਕਿ ਇਹ ਇਹੋ ਜਿਹੇ ਘਰ ਹੁੰਦੇ ਜਿੱਥੇ ਸਾਰਿਆਂ ਕੋਲ ਇਸ਼ੂਜ਼ ਹੁੰਦੀ ਆ, ਪਰ ਜਦੋਂ ਇਸ਼ੂਜ਼ ਇਹ ਹੱਦ ਤੱਕ ਚੱਲ ਜਾਂਦੇ ਨੇ ਜਿੱਥੇ ਹੱਥਾਂ ਪਾਈ ਦੀ ਗੱਲ ਆ ਜਾਂਦੀ ਆ, then that's an issue ਜਿੱਥੇ ਕ੍ਰਿਮੀਨਲ ਕੋਡ ਜਿਹੜਾ ਹੁੰਦਾ ਸਾਡਾ, ਜਿਹੜਾ ਕ੍ਰਿਮੀਨਲ ਕੋਡ ਦੀ ਜਿਹੜੀ ਚਾਰਜੇਸ ਹੁੰਦੇ ਨੇ, ਉਹ ਚਾਰਜੇਸ ਫਿਰ ਪਾਣੇ ਹੀ ਪੈਂਦੇ ਨੇ ਕੈਲਗਰੀ ਪੁਲਿਸ ਨੂੰ, not only Calgary Police, any police service, ਕਿਉਂਕਿ ਸਾਨੂੰ ਸਾਡਾ ਮਕਸਦ, ਪਹਿਲੀ ਗੱਲ ਤਾਂ ਇਹੀ ਹੈ, ਸਾਡਾ ਇਹ ਮਕਸਦ ਨਹੀਂ ਹੁੰਦਾ ਕਿ ਆ ਕੇ ਸਾਰਿਆਂ ਨੂੰ ਅਰੈਸਟ ਕਰੀਏ।
ਹੂੰ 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 ਜੀ ਹੂੰ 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 ਜੀ। ਹੂੰ ਹੂੰ
ਜਦੋਂ ਤੁਸੀਂ ਗੱਲ ਕਰ ਰਹੇ ਸੀ ਕਿ ਆਪਾਂ ਆ ਕੇ ਕਿਸੇ ਨਾਲ ਗੱਲ ਵੀ ਕਰ ਸਕਦੇ ਹਾਂ, ਕੋਈ ਇਸ਼ੂਜ਼ ਨੂੰ ਸੋਲਵ ਵੀ ਕਰ ਸਕਦੇ ਵਿਦਆਊਟ ਆਪਣਾ ਕਿਸੇ ਨੂੰ ਅਰੈਸਟ ਕਰਦੇ ਹੋਏ, ਅਸੀਂ ਉਹ ਵੀ ਕਰ ਸਕਦੇ ਹਾਂ, ਬਟ ਉਹੀ ਹੱਦ ਤੱਕ ਕਰ ਸਕਦੇ ਹਾਂ ਜਿੱਥੇ ਤੱਕ ਕਿਸੇ ਨੂੰ ਫਿਜ਼ੀਕਲ ਇੰਜਰੀ ਨਾ ਹੋਵੇ।
ਜੀ ਜੀ ਹੂੰ ਹੂੰ ਜੀ।
ਐਸ ਸੂਨ ਐਸ ਹੱਥਾਪਾਈ ਦੀ ਗੱਲ ਆ ਜਾਂਦੀ ਹੈ, ਫਿਜ਼ੀਕਲ ਇੰਜਰੀ ਦੀ ਜਾਂ ਥ੍ਰੈਟਸ ਦੀ ਗੱਲ ਆ ਜਾਂਦੀ ਹੈ, ਫਿਰ ਸਾਨੂੰ ਅਰੈਸਟ ਕਰਨਾ ਹੀ ਪੈਂਦਾ, ਸਟੈਪਸ ਲੈਣੇ ਹੀ ਪੈਂਦੇ ਨੇ, ਕਿਉਂਕਿ ਇਹ ਇੰਨੀ domestic violence is a very serious offence.
ਹੂੰ ਹੂੰ ਜੀ।
ਤੇ ਅਗਰ ਤੂੰ ਤੂੰ ਮੈਂ ਮੈਂ ਦੀ ਗੱਲ ਹੁੰਦੀ ਆ, ਡਿਸਐਗਰੀਮੈਂਟਸ ਦੀ ਗੱਲ ਹੁੰਦੀ ਆ, ਜਿਹਨੂੰ ਆਪਾਂ ਕਹਿੰਦੇ ਵਰਬਲ ਆਰਗੂਮੈਂਟਸ, ਯੈਸ, ਪੁਲਿਸ ਘਰ ਆਊਗੀ, ਪੁਲਿਸ ਨੇ ਹਰ ਪਾਰਟੀ ਨਾਲ ਗੱਲ ਕਰਨੀ ਆ ਤੇ ਪੁਲਿਸ ਕਾਫੀ ਸਿਚੁਏਸ਼ਨਸ ਰੈਕਮੈਂਡੇਸ਼ਨਸ ਵੀ ਦਿੰਦੀ ਆ।
ਹੂੰ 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 ਜੀ। ਜੀ।
ਫੋਰ ਐਗਜ਼ਾਮਪਲ, ਪੁਲਿਸ ਇਹ ਵੀ ਰੈਕਮੈਂਡ ਕਰਦੀ ਆ ਕਿ ਤੁਸੀਂ ਸ਼ਾਇਦ ਕਿਸੇ ਕਿਤੇ ਹੋਰ ਚੱਲ ਜਾਓ ਫॉर ਦਾ ਡੇ ਜਾਂ ਸ਼ਾਮ ਤੱਕ ਤੁਸੀਂ ਕਿਤੇ ਹੋਰ ਚੱਲ ਜਾਓ ਠੰਡੇ ਹੋਣ ਲਈ।
ਹੂੰ ਹੂੰ ਹੂੰ
ਇਹ ਡਿਪੈਂਡ ਕਰਦਾ ਸਿਚੁਏਸ਼ਨ ਕੀ ਸੀਗੀ, ਕਿੰਨੀ ਸੀਰੀਅਸ ਸਿਚੁਏਸ਼ਨ ਸੀ।
ਜੀ। ਹੂੰ ਹੂੰ
ਓਨਲੀ ਵਰਬਲ ਆਰਗੂਮੈਂਟਸ ਹੁੰਦੀਆਂ, then arrest ਦੀ ਗੱਲ ਨਹੀਂ ਆਉਂਦੀ ਉਹਦੇ 'ਚ।
ਹੂੰ ਹੂੰ
ਆਪਾਂ ਗੱਲ ਦੀ ਅ, ਆਪਾਂ ਕਾਫੀ ਰਿਸੋਰਸਸ ਵੀ ਦੇ ਸਕਦੇ ਹਾਂ ਜਿੱਥੇ ਕਾਉਂਸਲਿੰਗ ਦੀ ਗੱਲ ਆਉਂਦੀ ਆ ਕਿ ਦੇਖੋ ਜੀ, ਤੁਹਾਡੇ ਇਸ਼ੂ 'ਚ ਜਾਂ ਮੈਰਿਜ ਕੋਈ ਇਸ਼ੂਜ਼ ਆ ਰਹੀਆਂ, ਪਲੀਜ਼ ਸੀਕ ਕਾਉਂਸਲਿੰਗ।
ਜੀ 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 ਹੂੰ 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 ਹੂੰ
ਅਗਰ ਤੁਹਾਨੂੰ ਕੋਈ ਰਿਸੋਰਸਸ ਚਾਹੀਦੇ ਨੇ, ਸਾਡੇ ਕੋਲ ਇੱਕ ਕਾਰਡ ਵੀ ਹੁੰਦਾ, ਉਹਨੂੰ ਕਨੈਕਟ ਕਾਰਡ ਕਹਿੰਦੇ ਆ। ਉੱਥੇ ਸਾਰੇ ਫੋਨ ਨੰਬਰਸ ਦਿੱਤੇ ਜਾਂਦੇ ਨੇ ਫॉर ਕਾਉਂਸਲਿੰਗ।
ਅੱਛਾ ਜੀ।
ਤੇ ਅਸੀਂ ਜਿੱਥੋਂ ਵੀ ਡੋਮੈਸਟਿਕ ਕਾਲ ਆਉਂਦੀ, ਅਸੀਂ ਉਹ ਕਾਰਡ ਦਿੰਦੇ ਹਾਂ ਲੋਕਾਂ ਨੂੰ ਕਿ ਦੇਖੋ ਜੀ, ਇਹ ਕਾਰਡ ਹੈਗਾ, ਅਗਰ ਤੁਹਾਨੂੰ ਕੋਈ ਰਿਸੋਰਸਸ ਦੀ ਲੋੜ ਹੈਗੀ, ਇਹ ਸਾਰੇ ਰਿਸੋਰਸਸ ਇੱਥੇ ਇਹਦੇ 'ਚ ਦਿੱਤੇ ਗਏ ਨੇ, please call them and get those resources.
ਹੂੰ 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 ਹੂੰ
ਕਾਫੀ ਵਾਰੀ ਆਪਾਂ ਇਹ ਵੀ ਦੇਖਦੇ ਹਾਂ ਕਿ ਇੱਕ ਘਰ 'ਚ ਅਸੀਂ ਦੋ ਤਿੰਨ ਵਾਰੀ ਗਏ ਹਾਂ ਕਿ ਹੁਣ ਲਾਸਟ ਟਾਈਮ ਆਪਾਂ ਗਏ ਸੀ, ਤੂੰ ਤੂੰ ਮੈਂ ਮੈਂ ਦੀ ਗੱਲ ਸੀਗੀ, ਹੁਣ ਥੋੜੀ ਗੱਲ ਵੱਧ ਗਈ ਆ, ਹੁਣ ਸ਼ਾਇਦ ਹੱਥਾਪਾਈ ਦੀ ਗੱਲ ਆ ਗਈ ਆ, ਫਿਜ਼ੀਕਲ ਅਸੌਲਟ ਦੀ ਗੱਲ ਆ ਗਈ ਆ।
ਹੂੰ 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 ਜੀ। ਹਾਂ ਹਾਂ
ਉਦੋਂ ਫਿਰ ਸਾਨੂੰ ਅਰੈਸਟ ਕਰਨਾ ਪੈਂਦਾ ਡਿਪੈਂਡਿੰਗ ਔਨ ਕੀ ਹੋਇਆ ਸੀ।
ਅੱਛਾ ਜੀ। ਜੀ ਜੀ
ਤੇ ਜਦੋਂ ਆਪਾਂ ਕਿਸੇ ਦੇ ਘਰ ਆਉਂਦੇ ਆ, ਤੁਸੀਂ ਦੇਖੋਗੇ ਪੁਲਿਸ ਆਫਸਰਸ ਨੇ ਦੋਨੋਂ ਪਾਰਟੀਆਂ 'ਚ ਜਿਹੜੀ ਲੜ ਰਹੀਆਂ ਉਹਨਾਂ ਨੂੰ ਸੈਪਰੇਟ ਕਰ ਦੇਣਾ ਤੇ ਹਰ ਪਾਰਟੀ ਕੋਲ ਜਾ ਕੇ ਗੱਲ ਪੁੱਛਣੀ ਕਿ ਹੋਇਆ ਕੀ, ਹਰ ਪਾਰਟੀ ਦੀ ਸਟੋਰੀ ਲੈਣੀ।
ਜੀ। ਹੂੰ ਹੂੰ
ਇਹਦਾ ਮਕਸਦ ਇਹੀ ਹੁੰਦਾ ਕਿ ਪੁਲਿਸ ਆਫਸਰ ਨੂੰ ਵੀ ਪਤਾ ਲੱਗੇ ਕਿ ਐਕਚੁਅਲ ਹੋ ਕੀ ਰਿਹਾ।
ਹੂੰ
ਤੇ ਡਿਪੈਂਡਿੰਗ ਔਨ ਕੀ ਹੋ ਰਿਹਾ, ਕਿਸੇ ਨੇ ਜਿਹੜਾ ਕੁਝ ਕੀਤਾ, ਸ਼ਾਇਦ ਅਰੈਸਟ ਹੋ ਸਕਦਾ, ਸ਼ਾਇਦ ਨਹੀਂ ਵੀ ਹੋ ਸਕਦਾ, ਡਿਪੈਂਡਿੰਗ ਔਨ ਕੀ ਹੋਇਆ ਸੀ।
ਹੂੰ ਜੀ ਜੀ
ਸੋ ਜਿਹੜੀ ਪੁਲਿਸ ਆਫਸਰਸ ਦੀ ਗੱਲ ਆਉਂਦੀ ਹੈ ਕਿ ਪੁਲਿਸ ਆਫਸਰ ਨੇ ਕਾਫੀ ਵਾਰੀ ਭੁਲੇਖਾ ਜਿਹਾ ਹੁੰਦਾ ਕਿ ਪੁਲਿਸ ਆਫਸਰ ਨੇ ਇੱਕ ਵਾਰੀ ਇੱਕ ਵਾਰੀ ਆ ਗਏ, ਇਹਨਾਂ ਨੇ ਅਰੈਸਟ ਹੀ ਕਰਨਾ, ਉਹ ਗੱਲ ਨਹੀਂ ਹੁੰਦੀ ਜੀ।
ਹੂੰ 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 ਜੀ ਜੀ
ਇਹ ਡਿਪੈਂਡ ਕਰਦਾ ਸਿਚੁਏਸ਼ਨ 'ਚ ਕੀ ਹੈ। ਸਾਡਾ ਮੈਂ ਤਾਂ ਕਹਾਂਗਾ, ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਸਾਰੀ ਫੈਮਿਲੀਜ਼ ਮਿਲ ਜੁਲ ਕੇ ਰਹਿਣ।
ਜੀ।
ਅਸੀਂ ਕਿਸੇ ਫੈਮ ਐਸੀ ਨਹੀਂ ਚਾਹੁੰਦੇ ਕਿ ਫੈਮਿਲੀ ਟੁੱਟਣ ਜਾਂ ਕਿਸੇ ਨੂੰ ਅਰੈਸਟ ਕੀਤਾ ਜਾਵੇ।
ਹੂੰ ਹੂੰ
We don't want that as police service.
ਹੂੰ
We want ਕਿ ਸਾਰਾ ਕੁਝ ਹੋ ਜਾਏ, ਬਟ ਅਨਫੋਰਚੂਨਟਲੀ ਇਹੋ ਜਿਹੀ ਸਿਚੁਏਸ਼ਨਸ ਆਉਂਦੀਆਂ, ਇਹੋ ਜਿਹੇ ਕੇਸ ਕਾਫੀ ਐਕਚੁਅਲੀ ਰੋਜ਼ ਆਉਂਦੇ ਨੇ ਜਿੱਥੇ ਲੋਕਾਂ ਨੂੰ ਅਰੈਸਟ ਹੀ ਕਰਨਾ ਪੈਂਦਾ।
ਹੂੰ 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 ਹੂੰ
ਇੱਕ ਵਾਰੀ ਕਿਸੇ ਨੂੰ ਅਰੈਸਟ ਕੀਤਾ ਜਾਂਦਾ, ਉਹਦੇ ਬਾਅਦ ਉਹ ਘਰ ਵਾਪਸ ਆ ਨਹੀਂ ਸਕਦੇ ਜਦੋਂ ਤੱਕ ਕੋਰਟ ਦੀ ਹਾਜ਼ਰੀ ਨਹੀਂ ਹੁੰਦੀ, which could be couple of weeks or sometimes even couple of months.
ਹੂੰ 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 ਹੂੰ
ਉਹ ਫਿਰ ਫੈਮਿਲੀਜ਼ ਨੂੰ ਡੀਲ ਕਰਨਾ ਪੈਂਦਾ ਉਸ ਸਿਚੁਏਸ਼ਨਸ 'ਚ।
ਜੀ ਜੀ ਅੱਛਾ, ਇੱਕ ਹੋਰ ਭਰਮ ਭੁਲੇਖਾ ਜਿਹੜਾ ਮੈਂ ਚਾਹੁੰਦਾ ਵੀ ਉਹ ਵੀ ਦੂਰ ਕੀਤਾ ਜਾਵੇ, ਵੀ ਅਕਸਰ ਤੁਹਾਨੂੰ ਵੀ ਸੁਣਨ ਨੂੰ ਮਿਲਿਆ ਹੋਊਗਾ ਵੀ ਕੁੜੀਆਂ ਲਈ, ਲੇਡੀਜ਼ ਲਈ ਇੱਥੇ ਜਿਹੜੀ ਹੈਗੀ ਆ ਗਵਰਨਮੈਂਟ ਜਾਂ ਪੁਲਿਸ ਜ਼ਿਆਦਾ ਹੈਲਪ ਕਰਦੇ ਆ, ਵੀ ਮੁੰਡਿਆਂ ਦੇ ਲਈ ਥੋੜੇ ਜਿਹੇ ਸਖਤ ਆ।
ਹੂੰ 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 ਹੂੰ
ਇਹ ਇਹਦੀ ਅਸਲ ਸੱਚਾਈ ਕੀ ਹੈ? ਇਸ ਤੱਥ ਤੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਮੈਂ ਜ਼ਰੂਰ ਮੈਨੂੰ ਕੰਮ ਕਰਦੇ ਹੋਏ ਕਾਫੀ ਟਾਈਮ ਹੋ ਗਿਆ ਤੇ ਮੈਂ ਇਹਦੇ 'ਚ ਥੋੜੀ ਸੱਚਾਈ ਵੀ ਹੈਗੀ ਆ।
ਜੀ।
ਸੱਚਾਈ ਇਹ ਚੀਜ਼ ਹੈਗੀ ਕਿ ਯੈਸ, ਜਿਹੜੀ ਫੀਮੇਲਸ ਹੁੰਦੀਆਂ ਉਹ ਹਾਇਰ ਰਿਸਕ ਹੁੰਦੀ ਹੈ ਐਟ ਵਿਕਟਮਾਈਜੇਸ਼ਨ।
ਜੀ। ਹੂੰ ਹੂੰ। ਅੱਛਾ ਜੀ।
ਉਹਨਾਂ ਨੂੰ ਜ਼ਿਆਦਾ ਹੀ ਵਿਕ- ਉਹ ਕਾਫੀ ਵਾਰੀ ਆਪਾਂ ਦੇਖਦੇ ਕਿ ਜ਼ਿਆਦਾ ਵਿਕਟਮਸ ਉਹ ਹੁੰਦੀਆਂ।
ਜੀ।
ਪਰ ਇਹਦਾ ਇਹ ਮਤਲਬ ਨਹੀਂ ਕਿ ਅਗਰ ਮੇਲ ਪਾਰਟੀ ਵਿਕਟਮ ਹੋਵੇ ਤੇ ਪੁਲਿਸ ਨੇ ਉਹ ਵੱਲ ਦੇਖਣਾ ਨਹੀਂ।
ਹਾਂ ਹਾਂ।
ਅੱਜ ਕੱਲ ਜਿਹੜਾ ਅੱਜ ਕੱਲ ਦੀ ਮੈਂ ਗੱਲ ਕਰ ਰਿਹਾ, ਮੈਂ ਤੇ ਦੇਖ ਰਿਹਾ ਆਲਮੋਸਟ ਫਿਫਟੀ ਫਿਫਟੀ ਗੱਲ ਹੈਗੀ ਆ ਜੀ।
ਜੀ। ਅੱਛਾ ਜੀ।
ਤੇ ਫਿਫਟੀ ਫਿਫਟੀ ਦੀ ਗੱਲ ਆਉਂਦੀ ਹੈ ਕਿ ਫੀਮੇਲ ਐਂਡ ਮੇਲ ਦੋਨੋਂ ਇਕੁਅਲੀ ਰੋਂਗ ਨੇ ਤੇ female and male equally victims ਨੇ।
ਜੀ। ਜੀ।
ਸੋ ਜਦੋਂ ਪੁਲਿਸ ਨੇ ਆਣਾ ਤੁਹਾਡੇ ਕੋਲ, ਪੁਲਿਸ ਨੇ ਇਹ ਮਾਈਂਡਸੈਟ ਨਾਲ ਨਹੀਂ ਆਣਾ ਕਿ ਫੀਮੇਲ ਦੀ ਗੱਲ ਆਪਾਂ ਜ਼ਿਆਦਾ ਸੁਣਨੀ ਹੈ, ਮੇਲ ਦੀ ਘੱਟ ਸੁਣਨੀ ਹੈ।
ਜੀ। ਹਾਂ।
ਇਵਨ ਦੋ ਮੈਨੂੰ ਕਾਫੀ ਵਾਰੀ ਕੰਪਲੇਂਟਸ ਇਹੋ ਜਿਹੀ ਆਈਆਂ ਕਿ ਆਪਣੇ ਜਿਹੜੇ ਮੇਲਸ ਨੇ ਕਹਿੰਦੇ ਨੇ ਕਿ ਸਾਡੀ ਗੱਲ ਪੁਲਿਸ ਘੱਟ ਸੁਣਦੀ ਆ।
ਅੱਛਾ ਜੀ। ਹਾਂ।
ਇਹੋ ਜਿਹੀ ਗੱਲ ਨਹੀਂ ਹੁੰਦੀ, ਇਹ ਡਿਪੈਂਡ ਕਰਦਾ ਸਿਚੁਏਸ਼ਨ 'ਚ।
ਅੱਛਾ ਜੀ।
ਦੇਖੋ ਜੀ, ਮੇਲਸ ਫਿਜ਼ੀਕਲ ਸਟਰੈਂਥ ਜ਼ਿਆਦਾ ਹੁੰਦੀ ਆ।
ਹਾਂ ਹਾਂ।
ਕਾਫੀ ਵਾਰੀ ਅਨਫੋਰਚੂਨਟਲੀ ਗੁੱਸੇ ਨਾਲ ਇਹ ਫਿਜ਼ੀਕਲ ਸਟਰੈਂਥ ਯੂਜ਼ ਕੀਤੀ ਜਾਂਦੀ ਆ।
ਜੀ।
ਉਹ ਕਰਕੇ ਕਾਫੀ ਵਾਰ ਤੁਸੀਂ ਦੇਖੋ ਮੇਲ ਪਾਰਟੀ ਨੂੰ ਅਰੈਸਟ ਕੀਤਾ ਜਾਂਦਾ, ਕਿਉਂਕਿ ਜਿਹੜੀ ਸੱਟ ਲੱਗੀ ਹੈ ਵਿਕਟਮਸ ਨੂੰ, ਉਹ ਇਹੀ ਦਿਖਾਉਂਦੀ ਹੈ ਕਿ ਮੇਲਸ ਦਾ ਕਸੂਰ ਸੀਗਾ ਜਾਂ ਆਫੈਂਡਰ ਸੀਗੇ।
ਹਾਂ ਹਾਂ। ਹੂੰ ਹੂੰ।
ਇਹਦੇ 'ਚ ਮੈਂ ਇਹ ਵੀ ਦੇਖਿਆ ਲੇਡੀਜ਼ ਕਾਫੀ ਵਾਰੀ ਮੇਲਸ ਨੂੰ ਕਾਫੀ ਵਾਰੀ ਕੁੱਟਦੀਆਂ, ਮਾਰਦੀਆਂ। ਸੋ ਮੈਂ ਇਹ ਕਹਿ ਸਕਦਾ ਕਿ males are always responsible, but always depends on the situation.
ਜੀ। ਹੂੰ ਹੂੰ।
So ਕਾਫੀ ਵਾਰੀ ਜਿਹੜੇ ਲੋਕੀ ਨੇ ਕਹਿੰਦੇ ਨੇ ਕਿ ਮੇਲਸ ਨੂੰ ਜ਼ਿਆਦਾ ਕੀਤਾ ਜਾਂਦਾ, ਇਹੋ ਜਿਹੀ ਗੱਲ ਨਹੀਂ ਗੀ।
ਹਾਂ ਹਾਂ।
ਇਸ ਸਿਚੁਏਸ਼ਨ ਤੇ ਡਿਪੈਂਡ ਕਰਦਾ and who is the offender and who is the victim.
ਜੀ ਜੀ।
ਕਾਫੀ ਵਾਰੀ ਇਹ ਤੁਸੀਂ ਇਹ ਵੀ ਦੇਖੋਗੇ, ਪਤਾ ਕਰਨਾ ਔਖਾ ਕਿ ਆਫੈਂਡਰ ਕੌਣ ਹੈ, ਵਿਕਟਮ ਕੌਣ ਹੈ।
ਜੀ ਜੀ।
ਕਿ ਜਦੋਂ ਫਿਜ਼ੀਕਲ ਅਸੌਲਟ ਦੀ ਗੱਲ ਆਉਂਦੀ ਆ, ਦੋਨੋਂ ਪਾਸੇ ਫਿਜ਼ੀਕਲ ਅਸੌਲਟ ਹੁੰਦਾ।
ਜੀ ਜੀ ਬਿਲਕੁਲ।
ਸੋ ਪੁਲਿਸ ਨੂੰ ਦੇਖਣਾ ਕਿ ਕਿੰਨੇ ਜ਼ਿਆਦਾ ਮਾਰਿਆ, ਘੱਟ ਮਾਰਿਆ, ਇਹੋ ਜਿਹੀ ਗੱਲ ਨਹੀਂ ਹੁੰਦੀ।
ਹਾਂ ਹਾਂ।
ਅਗਰ ਦੋਨੋਂ ਪਾਸੇ ਫਿਜ਼ੀਕਲ ਅਸੌਲਟ ਹੁੰਦਾ, ਕਾਫੀ ਵਾਰੀ ਇੰਜ ਵੀ ਹੋਇਆ, ਦੋਨਾਂ ਨੂੰ ਹੀ ਫਿਰ ਅਰੈਸਟ ਕੀਤਾ ਜਾਂਦਾ, ਦੋਨਾਂ ਨੂੰ ਹੀ ਜੇਲ੍ਹ ਆਪਾਂ ਲੈ ਕੇ ਜਾਂਦੇ।
ਅੱਛਾ ਅੱਛਾ। ਕਿਸੇ ਵੇਲੇ ਸਿਚੁਏਸ਼ਨ ਇਹੋ ਜਿਹੀ ਹੋ ਜਾਂਦੀ ਆ ਵੀ ਅਹ, ਜ਼ਿਆਦਾਤਰ ਅੱਜ ਮੈਂ ਇੰਟਰਵਿਊ ਕਰਨੀ ਸੀ ਤਾਂ ਇੱਕ ਦੋ ਬੰਦੇ ਨੇ ਮੈਨੂੰ ਕਿਹਾ ਵੀ ਵੀ ਇਹ ਸਵਾਲ ਯਾਰ ਜ਼ਰੂਰ ਕਰੀਂ ਵੀ ਬੰਦੇ ਨੇ ਇੰਨੀ ਮਿਹਨਤ ਕੀਤੀ ਹੁੰਦੀ ਆ, ਜਾਂ ਕਹ ਲਓ ਵੀ ਉਹ ਵਿਆਹ ਕਰਾ ਕੇ ਇੰਡੀਆ ਤੋਂ ਕੁੜੀ ਲਿਆਉਂਦਾ ਆ, ਉਹਨੇ ਘਰ ਬਾਰ ਹਰ ਚੀਜ਼ ਬਣਾਈ ਹੁੰਦੀ, ਬੱਚੇ ਹੋ ਜਾਂਦੇ ਆ, ਤੇ ਜਦੋਂ ਇਦਾਂ ਦਾ ਡੋਮੈਸਟਿਕ ਵਾਇਲੈਂਸ ਹੋ ਜਾਂਦੀ ਆ ਤੇ ਬੰਦੇ ਨੂੰ ਘਰੋਂ ਬਾਹਰ ਕੱਢ ਦਿੱਤਾ ਜਾਂਦਾ ਤੇ ਉਹ ਘਰ ਸਾਰਾ ਲੇਡੀ ਨੂੰ ਸੌਂਪਿਆ ਜਾਂਦਾ।
ਹੂੰ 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 ਹੂੰ
ਇਹ ਇਸ ਤੱਥ ਤੇ ਵੀ ਥੋੜਾ ਜਿਹਾ ਮੈਂ ਚਾਹੁੰਦਾ ਵੀ ਚਾਨਣਾ ਪਾਇਆ ਜਾਵੇ।
ਬਿਲਕੁਲ ਜੀ। ਦੇਖੋ ਜੀ, ਜਦੋਂ ਇਹੋ ਜਿਹੀ ਗੱਲ ਆਂਦੀ ਆ,
ਹੂੰ।
ਅਮ ਇਹਦੀ ਸਿਚੁਏਸ਼ਨ 'ਚ ਕਾਫੀ ਵਾਰੀ ਬੱਚੇ ਇਨਵੋਲਵਡ ਹੁੰਦੇ ਨੇ, ਤੇ ਜਦੋਂ ਬੱਚੇ ਘਰ 'ਚ ਹੋਣ
ਜੀ। ਹਾਂ।
ਤੇ ਪੁਲਿਸ ਨੇ ਆਣਾ, ਪੁਲਿਸ ਨੇ ਇਹੀ ਦੇਖਣਾ what is the best thing for the kids.
ਜੀ।
Most of the time ਅਸੀਂ ਇਹੀ ਦੇਖਦੇ ਹਾਂ ਕਿ ਬੱਚੇ ਇਹੀ ਕਹਿੰਦੇ ਕਿ ਸਾਨੂੰ ਸਾਡੀ ਮਦਰ ਚਾਹੀਦੀ ਹੈ ਘਰ 'ਚ।
ਅੱਛਾ ਜੀ।
ਸੋ ਉਸ ਕੇਸ 'ਚ ਅਸੀਂ ਫਾਦਰ ਨੂੰ ਇਹੀ ਪੁੱਛਦੇ ਹਾਂ ਜਿਹੜੇ ਮੇਲ ਹੁੰਦੇ ਨੇ।
ਹਾਂ।
ਦੇਖੋ ਜੀ, ਲੇਡੀਜ਼ ਨੂੰ ਕਿਤੇ ਬਾਹਰ ਜਾਣਾ ਜਾਂ ਹੋਟਲ 'ਚ ਜਾਣਾ ਸਾਡੀ ਕਮਿਊਨਿਟੀ 'ਚ ਥੋੜ੍ਹਾ ਔਖਾ ਹੁੰਦਾ, ਕਿਉਂਕਿ
ਜੀ। ਹਾਂ। ਜੀ ਜੀ ਜੀ।
ਸਪੋਰਟ ਸਰਵਿਸਿਜ਼ ਨਹੀਂ ਲੇਡੀਜ਼ ਲਈ ਸਾਨੂੰ, ਮੈਂ ਨਹੀਂ ਕਹਿ ਸਕਦਾ ਹੁੰਦੀ ਨਹੀਂ, ਪਰ ਲੇਡੀਜ਼ ਨੂੰ ਥੋੜਾ ਡਰ ਵੀ ਹੁੰਦਾ ਕਿਤੇ ਬਾਹਰ ਕਿਤੇ ਜਾਣਾ।
ਜੀ। ਹੂੰ ਹੂੰ
ਬੰਦਿਆਂ ਲਈ ਥੋੜਾ ਸੌਖਾ ਹੁੰਦਾ, they can still go to a place, hotel ਜਾਂ ਫਰੈਂਡ ਦੇ ਘਰ ਚਲ ਗਏ।
ਹੂੰ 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 ਹੂੰ
ਲੇਡੀਜ਼ ਨੂੰ ਥੋੜਾ ਔਖਾ ਹੁੰਦਾ ਕਿਹੜੇ ਫਰੈਂਡ ਦੇ ਘਰ ਜਾਣਾ, ਉਹਨਾਂ ਦੇ ਹਸਬੈਂਡਸ ਨੇ ਐਗਰੀ ਕਰਨਾ ਕਿ ਨਹੀਂ, ਰਾਈਟ, ਉਹਨਾਂ ਦੇ ਘਰ ਵਾਲਿਆਂ ਨੇ ਕੀ ਮਨ ਕੀ ਗੱਲਾਂ ਕਰਨੀਆਂ।
ਜੀ ਜੀ।
ਸੋ ਉਹੀ ਕਰਕੇ ਅਸੀਂ ਮੇਲਸ ਨੂੰ ਇਹੀ ਪੁੱਛਦੇ ਕਿ ਅਗਰ ਤੁਸੀਂ ਕਿਸੇ ਦੇ ਫਰੈਂਡ ਦੇ ਘਰ ਜਾ ਸਕਦੇ ਹੋ, ਪਲੀਜ਼ ਤੁਸੀਂ ਜਾ, ਅਗਰ ਜਾ ਸਕਦੇ ਹੋ, ਪਲੀਜ਼ ਗੋ ਅਹੈਡ, ਕਿਉਂਕਿ ਉਹਨਾਂ ਨੂੰ ਸੌਖਾ ਰਹਿੰਦਾ।
ਹੂੰ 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 ਹੂੰ
ਬਟ ਅਗਰ ਬੱਚੇ ਕਹਿੰਦੇ ਨੇ ਕਿ ਨਹੀਂ ਜੀ, ਸਾਨੂੰ ਸਾਡੇ ਫਾਦਰ ਜਾਂ ਮੇਲ ਜਿਹੜੇ ਘਰ 'ਚ ਹੈਗੇ ਉਹ ਚਾਹੀਦੇ ਨੇ, ਤੇ ਅਸੀਂ ਲੇਡੀਜ਼ ਨੂੰ ਵੀ ਕਾਫੀ ਵਾਰੀ ਪੁੱਛਦੇ ਹਾਂ ਕਿ ਤੁਹਾਡੇ ਕੋਈ ਰਿਸ਼ਤੇਦਾਰ ਨੇ, ਫਰੈਂਡਸ, ਤੁਸੀਂ ਉਹਨਾਂ ਦੇ ਘਰ ਜਾ ਸਕਦੇ ਹੋ ਕਿ ਨਹੀਂ।
ਹਾਂ ਜਾ ਸਕਦੇ ਹੂੰ ਹੂੰ
ਸੋ ਸਿਚੁਏਸ਼ਨ ਤੇ ਡਿਪੈਂਡ ਕਰਦਾ।
ਜੀ ਜੀ ਜੀ।
ਬਟ ਯੈਸ, ਤੁਹਾਡੀ ਗੱਲ ਬਿਲਕੁਲ ਸਹੀ ਹੈ। ਮੋਸਟ ਆਫ the time ਜਿਹੜੇ ਬੰਦੇ ਨੇ, ਮੇਲਸ ਨੇ, ਇਹ ਬਾਹਰ ਜਾਂਦੇ ਨੇ, ਅਹ, ਕਿਉਂਕਿ ਅਸੀਂ ਪੁੱਛਦੇ ਨੇ, "Is it okay with you?"
ਹਾਂ ਹਾਂ
And most of the time ਬੰਦਿਆਂ ਲਈ ਠੀਕ ਰਹਿੰਦਾ ਕਿ ਹਾਂ ਬਈ, ਮੈਂ ਬਾਹਰ ਜਾ ਸਕਦਾ, ਮੈਂ ਬਾਹਰ ਜਾ ਕੇ ਰਹਿ ਸਕਦਾ।
ਹੂੰ ਹੂੰ ਹੂੰ
ਸੋ ਸਾਡਾ ਮਕਸਦ ਇਹੀ, what is the best for the kids?
ਜੀ ਜੀ
Is the mother there for the kids or is it the father that is there for the kids?
ਜੀ ਜੀ ਜੀ। ਅੱਛਾ, ਇੱਕ ਥੋੜਾ ਸ਼ੁਗਲ ਵਾਲਾ ਸਵਾਲ ਆ ਵੀ ਜੇ ਪੁਲਿਸ ਡਿਪਾਰਟਮੈਂਟ ਦੇ ਕਰਪਸ਼ਨ ਦੀ ਗੱਲ ਕਰਨੀ ਹੋਵੇ,
ਬਿਲਕੁਲ ਜੀ।
ਪੰਜਾਬ ਦੇ ਵਿੱਚ ਤਾਂ ਲੈ ਦੇ ਕੇ ਮਾਮਲਾ ਠੱਪ ਹੋ ਜਾਂਦਾ, ਖਤਮ ਹੋ ਜਾਂਦਾ ਆ।
ਹਮ ਹਾਂਜੀ
ਕਦੇ ਤੁਹਾਡੇ ਨਾਲ ਵੀ ਇਸ ਤਰ੍ਹਾਂ ਹੋਇਆ ਵੀ ਜਿਸ ਤਰ੍ਹਾਂ ਕੁਛ ਸ਼ਰਾਰਤੀ ਅਨਸਰ ਹੁੰਦੇ ਆ ਵੀ ਆ ਲੈ ਦੇ ਕੇ ਜੀ ਆ ਮੈਨੂੰ, ਚਾਹੇ ਚਲਾਨ ਦੀ ਗੱਲ ਹੀ ਕਰ ਲਈਏ ਆਪਾਂ, ਅਚਨਚੇਤ ਤੁਸੀਂ ਕਿਸੇ ਨੂੰ ਰੋਕ ਲਿਆ ਤੋਂ ਨਿਕਲਿਆ ਤੁਹਾਡਾ ਦੋਸਤ, ਫਿਰ ਉਸ ਟਾਈਮ ਫਿਰ ਤੁਸੀਂ ਉਹ ਦੋਸਤੀ ਨਿਭਾਉਂਦੇ ਹੋ ਜਾਂ ਫਿਰ ਟਿਕਟ ਦੇ ਕੇ ਜਾਂ ਟਿਕਟ ਦੇ ਨਾਲ ਨਵਾਜ਼ ਕੇ ਹੀ ਤੋਰਦੇ ਹੋ?
ਹਾਂਜੀ ਹਾਂਜੀ। ਦੇਖੋ ਜੀ, ਮੈਨੂੰ ਤਾਂ ਮਾਣ ਹੁੰਦਾ ਅਸੀਂ ਇਹ ਵਰਦੀ- ਵਰਦੀ ਪਾਈ ਆ।
ਜੀ।
ਇਹ ਵਰਦੀ ਪਾਉਣ ਦਾ ਰਿਸਪੌਂਸਿਬਿਲਟੀ ਜਿਹੜੀ ਹੁੰਦੀ ਆ, ਆਪਾਂ ਗੱਲ ਕਰਦੇ ਹਾਂ, ਇਹਦੀ ਰਿਸਪੌਂਸਿਬਿਲਟੀ ਹੁੰਦੀ ਆ ਫੇਅਰ ਐਂਡ ਇੰਪਾਰਸ਼ਲ ਪੁਲਿਸਿੰਗ।
ਜੀ ਜੀ।
ਅਮ ਆਪਾਂ ਕਹਿ ਸਕਦੇ ਹਾਂ ਕੈਲਗਰੀ ਜਾਂ ਕੈਨੇਡਾ ਚ ਪੁਲਿਸਿੰਗ ਚ ਕਰਪਸ਼ਨ, ਮੈਂ ਨਹੀਂ ਕਹੂੰਗਾ ਕਹੂੰਗਾ ਕਿ ਕਰਪਸ਼ਨ ਨਹੀਂ, ਆਮ ਸ਼ੋਰ ਕਰਪਸ਼ਨ ਹੁੰਦੀ ਆ, ਪਰ ਬਹੁਤ ਘੱਟ ਹੁੰਦੀ ਆ।
ਜੀ। ਹੂੰ ਹੂੰ
ਇਹਦਾ ਰੀਜ਼ਨ ਇਹ ਹੈਗਾ ਕਿਉਂਕਿ ਹਰ ਚੀਜ਼ ਜਿਹੜਾ ਅਸੀਂ ਕਰਦੇ ਹਾਂ, ਉਹ ਮੋਨੀਟਰ ਕੀਤੀ ਜਾਂਦੀ ਆ।
ਹੂੰ ਜੀ।
ਸੋ ਮੈਂ ਤੁਹਾਨੂੰ ਦਿਖਾਵਾਂ, ਇਹ ਜੀ ਸਾਡਾ ਕੈਮਰਾ ਹੈਗਾ, ਪੁਲਿਸ ਦਾ ਕੈਮਰਾ।
ਹਾਂ ਹਾਂ ਜੀ।
ਜਦੋਂ ਵੀ ਮੈਂ ਕਿਸੇ ਕਾਲ ਤੇ ਜਾਵਾਂ ਜਾਂ ਮੈਂ ਕਿਸੇ ਨੂੰ ਰੋਕਿਆ, ਇਹ ਮੇਰੇ ਮੇਰਾ ਕੈਮਰਾ ਔਨ ਹੁੰਦਾ।
ਹਾਂ ਹਾਂ ਅੱਛਾ ਜੀ। ਹਾਂ ਹਾਂ
ਤੇ ਅਗਰ ਕੋਈ ਇਹੋ ਜਿਹੀ ਇਸ਼ੂ ਆ ਜਾਵੇ, ਕੋਈ ਕਵੇ ਕਿ ਨਹੀਂ ਜੀ, ਅ, ਇਸ ਅਫਸਰ ਨੇ ਇਹ ਕੀਤਾ, ਮੈਨੂੰ ਲੱਗਦਾ ਗਲਤ ਕੀਤੀ ਆ, ਸਿੱਧਾ ਉਹ ਕੰਪਲੇਂਟ ਕਰ ਸਕਦੇ ਨੇ।
ਹਾਂ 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 ਜੀ।
ਕੰਪਲੇਂਟ ਜਿਹੜਾ ਡਿਪਾਰਟਮੈਂਟ ਸਾਡਾ ਹੈਗਾ ਪੁਲਿਸ ਦਾ, ਉਹਨਾਂ ਨੇ ਸਭ ਤੋਂ ਪਹਿਲਾਂ ਮੇਰਾ ਕੈਮਰਾ ਦੇਖਣਾ, ਕਿਉਂਕਿ ਇਹ Everything's ਇਹ ਮੈਂ ਮੈਂ ਕੋਈ ਡਿਲੀਟ ਨਹੀਂ ਕਰ ਸਕਦਾ।
ਜੀ ਜੀ, ਮਤਲਬ ਐਵਰੀਥਿੰਗ is recorded. ਜੀ।
ਇਹ ਆਪਣੇ ਸਰਵਰ 'ਚ ਜਾਂਦਾ ਤੇ ਜਿਹੜਾ ਸਾਡਾ ਡਿਪਾਰਟਮੈਂਟ ਕੰਪਲੇਂਟ ਆ, ਉਹਨਾਂ ਨੇ ਸਭ ਤੋਂ ਪਹਿਲਾਂ ਕੈਮਰਾ ਦੇਖਣਾ।
ਹੂੰ ਜੀ ਜੀ ਜੀ।
ਇਹ ਕੈਮਰਾ 'ਚ ਅਨਐਡਿਟਡ ਵੀਡੀਓ ਹੁੰਦੀ ਆ ਕਿ ਹੋਇਆ ਕੀ ਸੀ।
ਹੂੰ ਹੂੰ ਜੀ ਜੀ।
ਉਹਦੇ ਤੇ ਡਿਪੈਂਡ ਤੇ ਫਿਰ ਇਨਵੈਸਟੀਗੇਸ਼ਨ ਹੋਊਗੀ। ਸੋ ਵੀ ਆਰ ਲੱਕੀ, ਸਾਨੂੰ ਮਾਣ ਹੁੰਦਾ ਕਿ ਸਾਡੇ ਕੋਲ ਇਹੋ ਜਿਹੇ ਟੂਲਸ ਨੇ ਜਿੱਥੇ ਅਹ, ਆਫੀਸਰਸ ਨੂੰ ਕਰਪਸ਼ਨਸ ਦੀ ਇਸ਼ੂਜ਼ ਕਦੇ ਨਹੀਂ ਆਉਣਗੀਆਂ।
ਹੂੰ ਹੂੰ ਜੀ।
ਦੂਜੀ ਗੱਲ ਆਂਦੀ ਆ, ਫੋਰ ਐਗਜ਼ਾਮਪਲ, ਮੈਂ ਆਪਣੀ ਕਮਿਊਨਿਟੀ ਨਾਲ ਕਾਫੀ ਕੰਮ ਕਰਦਾ ਤੇ ਇਹ ਇਹੋ ਜਿਹੀ ਸਿਚੁਏਸ਼ਨਸ ਆਉਂਦੇ ਨੇ ਜਿੱਥੇ ਜ਼ਰੂਰੀ ਨਹੀਂ ਕਿ ਮੈਂ ਟਿਕਟ ਹੀ ਦੇਣੀ ਆ।
ਜੀ। ਹਾਂ ਹਾਂ
ਸਾਡਾ ਮਕਸਦ ਹੁੰਦਾ ਕਿਸੇ ਨੂੰ ਸਮਝਾਉਣ ਦਾ।
ਜੀ।
ਅਗਰ ਮੈਂ ਕਿਸੇ ਨੂੰ ਸਮਝਾ ਸਕਦਾ ਕੋਈ ਚੀਜ਼, ਕੋਈ ਛੋਟੀ ਜਿਹੀ ਇਸ਼ੂ ਆਵੇ, ਮੈਂ ਅਗਰ ਸਮਝਾ ਸਕਦਾ, ਉਹਨਾਂ ਦੇ ਐਕਸ਼ਨਸ ਨੂੰ ਕਰੈਕਟ ਕਰ ਸਕਾਂ, then I'm happy.
ਹੂੰ ਜੀ। ਹੂੰ ਹੂੰ Okay.
ਉਹਦੇ 'ਚ ਕੋਈ ਚਲਾਨ ਵਾਲੀ ਇਸ਼ੂ ਨਹੀਂ ਆਉਂਦੀ।
ਜੀ।
ਬਟ ਇਸ਼ੂ ਅਗਰ ਇੰਨੀ ਵੱਡੀ ਹੋਏ ਕਿ ਇੰਨੀ ਵੱਡੀ ਸਪੀਡ ਤੇ ਕੋਈ ਚਲਾ ਰਿਹਾ ਕਿ ਦੂਜੇ ਦੀ ਸੇਫਟੀ ਦੀ ਰਿਸਕ ਹੋਵੇ ਜਾਂ ਸੇਫਟੀ ਦੀ ਇਸ਼ੂ ਹੋਵੇ, ਫਿਰ ਤੇ ਚਲਾਨ ਦੀ ਇਸ਼ੂ ਆਉਂਦੀ ਆ।
ਹੂੰ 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 ਜੀ ਜੀ ਜੀ
ਮੈਨੂੰ ਇੱਕ ਜੱਜ ਨੇ ਕਾਫੀ ਚੰਗੀ ਇੱਕ, ਮੈਨੂੰ ਹਾਲੇ ਵੀ ਯਾਦ ਹੈ ਜਦੋਂ ਮੈਂ ਪੁਲਿਸ ਜੁਆਇਨ ਕੀਤੀ ਸੀ, ਜੱਜ ਨੇ ਇਹ ਕਿਹਾ ਸੀ ਕਿ ਸਾਡੀ ਕਮਿਊਨਿਟੀ 'ਚ ਚਲਾਨ ਦੀ ਜਿਹੜੀ ਇਸ਼ੂ ਆਉਂਦੀ ਆ, ਕਿ ਚਲਾਨ ਇਹ ਨਹੀਂ ਦਿੱਤ- ਇਹ ਕਰਕੇ ਨਹੀਂ ਦਿੱਤੇ ਜਾਂਦੇ ਕਿ ਉਹਦੇ 'ਚ ਪੈਸੇ ਆਉਂਦੇ ਨੇ, ਚਲਾਨ ਇਹ ਕਰਕੇ ਦਿੱਤੇ ਜਾਂਦੇ ਨੇ ਟੂ ਕਰੈਕਟ the behaviour.
ਜੀ ਜੀ ਹੂੰ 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 ਜੀ।
ਜਿਹੜੀ ਚੀਜ਼ ਤੁਸੀਂ ਗਲਤ ਕਰ ਰਹੇ ਹੋ, ਉਹਨੂੰ ਕਰੈਕਟ ਕਰੋ ਪਲੀਜ਼, ਨੈਕਸਟ ਟਾਈਮ ਤੁਸੀਂ ਨਾ ਕਰੋ।
ਹੁਣ ਹਾਂ ਹਾਂ ਜੀ ਜੀ
ਸੋ ਉਹੀ ਕਰਕੇ ਅਸੀਂ ਚਲਾਨ ਦੀ ਗੱਲ ਕਰਦੇ ਹਾਂ। ਤੇ ਅਗਰ ਮੇਰਾ ਕੋਈ ਫਰੈਂਡ ਵੀ ਹੋਏ, ਦੇਖੋ ਜੀ, ਮੇਰਾ ਕੈਮਰਾ ਔਨ ਹੈਗਾ, ਮੇਰੇ ਸੁਪੀਰੀਅਰਸ ਆਲਵੇਜ਼, ਇਨ ਫੈਕਟ ਸਾਡੀ ਟੈਕਨੋਲੋਜੀ ਇੰਨੀ ਚੰਗੀ ਹੈਗੀ ਆ ਕਿ ਕੋਈ ਵੀ ਪੁਲਿਸ ਆਫਸਰ ਜਾਂ ਕੋਈ ਵੀ ਪੁਲਿਸ ਕਾਰ, ਪੁਲਿਸ ਕਾਰ 'ਚ ਵੀ ਸਾਡੇ ਕੈਮਰੇ ਨੇ।
ਹਾਂ ਹਾਂ ਜੀ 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 ਜੀ
ਕੋਈ ਵੀ ਪੁਲਿਸ ਆਫਸਰ ਪੁਲਿਸ ਕਾਰ ਜਿੱਥੇ ਵੀ ਕੈਲਗਰੀ 'ਚ ਕੰਮ ਕਰਦੇ ਹੋਏ, ਸਾਡਾ ਜਿਹੜਾ ਆਪਰੇਸ਼ਨ ਸੈਂਟਰ ਹੈਗਾ, ਵਿਦਆਊਟ ਦ ਪੁਲਿਸ ਆਫਸਰ ਨੇ ਉਹ ਸਾਡੇ ਕੈਮਰੇ ਔਨ ਕਰਕੇ ਦੇਖ ਸਕਦੇ ਹੋ ਕੀ ਰਿਹਾ।
ਹਾਂ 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 ਜੀ ਜੀ ਜੀ
ਸੋ ਇਹੋ ਜਿਹੀ ਟੈਕਨੋਲੋਜੀ ਅੱਜ ਕੱਲ੍ਹ ਹੈਗੀ ਆ।
ਮਤਲਬ ਇਨ ਸ਼ਾਰਟ, ਜੇ ਤੁਹਾਡੇ ਯਾਰ ਦੋਸਤ ਦੀ ਵੀ ਗਲਤੀ ਆ, ਸਪੀਡ ਆ ਜਾਂ ਕੁਝ ਸਿਚੁਏਸ਼ਨ ਇਹੋ ਜਿਹੀ ਆ ਵੀ ਜਿੱਥੇ ਉਹ ਰੋਂਗ ਸਾਬਤ ਹੁੰਦਾ, ਤੇ ਤੁਸੀਂ ਟਿਕਟ ਦੇਣੀ ਦੇਣੀ ਆ।
ਚਲੋ ਆਪਾਂ ਟਿਕਟ ਦੀ ਗੱਲ ਕਰ ਰਹੇ, ਕੋਈ ਹੋਰ ਕ੍ਰਿਮੀਨਲ ਆਫੈਂਸ ਹੋਵੇ, ਉਹ ਤੇ ਸਾਨੂੰ ਕੰਮ ਕਰਨਾ ਹੀ ਪੈਣਾ।
ਬਿਲਕੁਲ।
ਸੋ ਇਹੋ ਜਿਹੀ ਇਹ ਗੱਲ ਨਹੀਂ ਆਉਂਦੀ ਕਿ ਰਿਸ਼ਤੇਦਾਰ ਹੋਣ, ਫਰੈਂਡਸ ਹੋਣ, ਜਾਣ ਪਛਾਣ ਦੇ ਹੋਣ।
ਹੂੰ ਹੂੰ
ਐਂਡ ਮੈਂ ਤਾਂ ਕਹੂੰਗਾ ਇਹ ਚੰਗੀ ਗੱਲ ਆ, ਕਿਉਂਕਿ ਇਹਦੇ ਚ ਅਹ, ਜਿਹੜੀ ਚੀਜ਼ਾਂ ਆਪਾਂ ਇੰਡੀਆ 'ਚ ਦੇਖਦੇ ਸੀ ਕਿ ਫਲਾਣੇ ਨੂੰ ਮੈਂ ਜਾਣਦਾ ਜਾਂ ਮੇਰੀ ਇਹਦੇ ਨਾਲ ਗੱਲ ਹੈਗੀ ਆ, ਉੱਥੇ ਚ ਇੱਥੇ ਜੀ ਨਹੀਂ ਚੱਲਦਾ।
ਬਿਲਕੁਲ। ਜੀ ਜੀ ਹਾਂ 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 ਮਤਲਬ ਉੱਥੇ ਚੱਲ ਜਾਂਦਾ।
ਤੇ ਇਹ ਇਹਦੇ 'ਚ ਇੰਨਾ ਇਹ ਸਟ੍ਰਿਕਟ ਤੇ ਸੀਰੀਅਸ ਮਾਮਲਾ ਹੁੰਦਾ, ਇੱਥੇ ਪੁਲਿਸ ਆਫੀਸਰਸ ਨੂੰ ਫਾਇਰ ਵੀ ਕੀਤਾ ਜਾਂਦਾ ਇਫ ਇਹੋ ਜਿਹੀ ਇਸ਼ੂ ਹੈ।
ਜੀ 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 ਇਹੋ ਜਿਹੀ
ਐਂਡ ਇਹੋ ਜਿਹੀ ਆਈਆਂ ਵੀ ਹੈਗੀ, ਬਹੁਤ ਘੱਟ ਆਉਂਦੀਆਂ, ਪਰ ਜਿਹੜੀ ਆਉਂਦੀਆਂ ਫੜੀਆਂ ਜਾਂਦੀਆਂ ਤੇ ਉਹਨਾਂ ਨੂੰ ਫਾਇਰ ਵੀ ਕੀਤਾ ਜਾਂਦਾ।
ਜੀ ਤੇ ਉਹਨਾਂ ਨੂੰ ਫਾਇਰ ਕੀਤਾ ਜਾਂਦਾ।
ਹਾਂਜੀ।
ਜੀ ਜੀ ਅੱਛਾ, ਇੱਕ ਮੇਰਾ ਸਵਾਲ ਹੈ ਵੀ ਹਾਈ ਸਕੂਲਾਂ ਦੇ ਵਿੱਚ ਅਹ, ਮਤਲਬ ਇੱਕ ਪੁਲਿਸ ਆਫੀਸਰ ਤਾਇਨਾਤ ਹੁੰਦਾ, ਉਹ- ਉਹਦੀ ਕੀ ਵਜ੍ਹਾ ਹੁੰਦੀ ਜੀ, ਕਿਉਂ ਤਾਇਨਾਤ ਹੁੰਦਾ?
ਦੇਖੋ ਜੀ, ਜਿਹੜੇ ਪੁਲਿਸ ਅਫਸਰ ਦੀ ਤੁਸੀਂ ਗੱਲ ਕਰ ਰਹੇ ਹੋ, ਇਹਨਾਂ ਨੂੰ ਕਿਹਾ ਜਾਂਦਾ school resource officer, S R O.
ਹੂੰ ਹੂੰ
ਇਹਨਾਂ ਨੂੰ ਇਹੀ ਕਰਕੇ ਤੈਨਾਤ ਕੀਤਾ ਜਾਂਦਾ, ਇਨਫੈਕਟ ਇਹਨਾਂ ਦੀ ਡਿਊਟੀ ਹੁੰਦੀ ਆ।
ਹੂੰ ਹੂੰ
ਸਭ ਤੋਂ ਪਹਿਲਾਂ ਇਹਨਾਂ ਦੀ ਡਿਊਟੀ ਹੁੰਦੀ ਆ because to maintain connections and bridge relationships with the young people, ਜਿਹੜੇ ਸਟੂਡੈਂਟਸ ਹੁੰਦੇ ਨੇ।
ਹੂੰ ਹੂੰ ਜੀ
ਦੂਜੀ ਗ- ਗੱਲ ਹੁੰਦੀ ਹੈ ਕਿ ਇਸ਼ੂਜ਼ ਸਟੂਡੈਂਟਸ ਨੂੰ ਕਾਫੀ ਆਉਂਦੀ ਆ ਸਕੂਲਸ 'ਚ ਵੀ।
ਜੀ
ਫੋਰ ਐਗਜ਼ਾਮਪਲ, ਕਦੀ ਬੁਲਿੰਗ ਬੁਲਿੰਗ ਜਿਹੜਾ ਆਪਾਂ ਹੁੰਦੀ ਹੈ ਬੱਚਿਆਂ ਦੀ, ਬੁਲਿੰਗ ਦੀ ਇਸ਼ੂ ਆ ਗਈ ਜਾਂ ਕਿਸੇ ਨੂੰ ਕਿਸੇ ਨੇ ਮਾਰਿਆ ਜਾਂ ਕੋਈ ਗਲਤ ਕੁਝ ਕਹਿਤਾ ਜਾਂ ਥ੍ਰੈਟਸ ਜਾਂ ਹਰਾਸਮੈਂਟ ਦੀ ਗੱਲ ਆਉਂਦੀ ਆ, ਉਹ ਪੁਲਿਸ ਆਫਸਰਸ ਉੱਥੇ ਇਨਵੈਸਟੀਗੇਟ ਕਰ ਸਕਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿਹੜੇ ਬੱਚੇ ਕਿਹੜੀ ਚੀਜ਼ ਇਨਵੋਲਵ ਨੇ।
ਜੀ ਜੀ ਜੀ। ਹੂੰ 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 ਜੀ ਜੀ। ਹੂੰ ਹੂੰ ਜੀ। ਬਿਲਕੁਲ ਜੀ ਜੀ ਜੀ।
ਤੇ ਅਗਰ ਕੋਈ ਅ, ਬੱਚੇ ਇਹੋ ਜਿਹੇ ਨੇ ਜਿਹੜੇ ਗਲਤ ਰਾਹ ਤੇ ਪੈ ਗਏ, ਪੁਲਿਸ ਅਫਸਰ ਦਾ ਮਕਸਦ ਹੁੰਦਾ ਕਿ ਉਹਨਾਂ ਨੂੰ ਸਹੀ ਰਾਹ ਤੇ ਪਾਇਆ ਜਾਏ, ਕਿਉਂਕਿ ਉਹ ਸਹੀ ਏਜ ਹੁੰਦੀ ਹੈ ਜਿੱਥੇ ਤੁਸੀਂ ਕਿਸੇ ਨੂੰ ਸਹੀ ਕਰ ਸਕਦੇ ਹੋ।
ਹੂੰ ਹੂੰ ਜੀ।
ਬਾਅਦ ਚ ਜਾ ਕੇ ਜਦੋਂ ਕੋਈ ਅਡਲਟ ਬਣ ਜਾਂਦਾ, ਉਹਨਾਂ ਨੂੰ ਸਹੀ ਰਾਹ ਤੇ ਪਾਉਣਾ ਔ- ਇਹ ਮੈਂ ਨਹੀਂ ਕਹਿੰਦਾ ਇੰਪੋਸੀਬਲ ਹੁੰਦਾ, ਬਟ ਔਖਾ ਹੁੰਦਾ।
ਜੀ ਜੀ ਜੀ।
ਇੱਕ ਹੋਰ ਗੱਲ ਉਹਦੇ 'ਚ ਹੁੰਦੀ ਹੈ ਕਿ ਅ, ਆਪਣੇ ਜਿਹੜੇ ਅੱਜ ਕੱਲ੍ਹ ਤੁਸੀਂ ਗੈਂਗਸ ਦੀ ਆਪਾਂ ਗੱਲ ਕਰਦੇ ਮੀਡੀਆ 'ਚ, ਇਹ ਪੁਲਿਸ ਆਫਸਰਸ ਨੂੰ ਪਤਾ ਹੁੰਦਾ ਕਿ ਕਿਹੜੇ ਬੱਚੇ ਇਹੋ ਜਿਹੇ ਹਾਲਾਤ 'ਚ ਹੈਗੇ ਨੇ ਜਿੱਥੇ ਉਹ ਗੈਂਗ 'ਚ ਇਨਵੋਲਵ ਹੋ ਸਕਦੇ ਨੇ, ਤੇ ਉਹਨਾਂ ਨਾਲ ਕੰਮ ਕੀਤਾ ਜਾਂਦਾ ਸੋ that ਉਹ ਗੈਂਗ 'ਚ ਇਨਵੋਲਵ ਨਾ ਹੋਣ।
ਜੀ ਬਿਲਕੁਲ। ਹੂੰ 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 ਜੀ ਜੀ।
ਆਰਗੇਨਾਈਜ਼ਡ ਕ੍ਰਾਈਮ ਦੀ ਆਪਾਂ ਗੱਲ ਕਰਦੇ ਹਾਂ। ਸੋ ਮਕਸਦ ਇਹੀ ਹੁੰਦਾ ਉਹਨਾਂ ਨੂੰ ਸਹੀ ਰਾਹ ਤੇ ਪਾਇਆ ਜਾਏ instead of going towards gangs.
ਹਾਂਜੀ। ਜੀ।
So that's why we have these uh, school resource officers uh, in all the schools so that ਬੱਚਿਆਂ ਨੂੰ ਵੀ ਥੋੜੀ ਹੈਲਪ ਮਿਲ ਸਕੇ uh, ਤੇ ਕੋਈ ਕ੍ਰਿਮੀਨਲ ਆਫੈਂਸ ਹੋਏ ਜਿਹੜਾ ਸਕੂਲ 'ਚ ਹੁੰਦਾ, ਉਹ ਪੁਲਿਸ ਆਫਸਰਸ ਜਿਹੜੇ ਅ, ਤੈਨਾਤ ਹੁੰਦੇ ਨੇ, ਉਹ ਦੇਖਦੇ ਨੇ ਇਹ ਚੀਜ਼ਾਂ ਨੂੰ।
ਹੂੰ ਹੂੰ ਜੀ। ਹੂੰ ਹੂੰ ਜੀ ਜੀ।